ਮਨ ਕੀ ਬਾਤ ਤੁਸੀਂ ਅਕਸਰ ਰੇਡੀਓ ਤੇ ਸੁਣਦੇ ਹੋ ਜਾਂ ਟੈਲੀਵਿਜ਼ਨ ਤੇ ਆਉਂਦਾ ਹੈ ਕਿ ਸਾਡੇ ਮਾਣਯੋਗ ਜੀ ਕਹਿੰਦੇ ਆ ਕਿ ਆਜ ਆਪਕੋ ਮਨ ਕੀ ਬਾਤ ਸੁਣਾਈ ਜਾਏਗੀ। ਇੱਦਾਂ ਹੀ ਇੱਕ ਬਾਦਸ਼ਾਹ ਹੁੰਦਾ ਹੈ ਕਿ ਜਿਹਨੂੰ ਇੱਕ ਚਾਅ ਹੁੰਦਾ ਹੈ ਕਿ ਕੋਈ ਮੇਰੇ ਮਨ ਦੀ ਬਾਤ ਦੱਸੋ। ਉਹਨੂੰ ਇਹ ਹੁੰਦਾ ਹੈ ਕਿ ਮੇਰੀ ਪਰਜਾ ਹੈਗੀ ਹੈ ਕਿ ਮੈਂ ਤਾਂ ਦੱਸਦਾ ਹੀ ਰਹਿੰਦਾ ਵੀ ਮਨ ਕੀ ਬਾਤ ਮੇਰੇ ਦਿਲ 'ਚ ਆਹ ਹੈ, ਮੈਂ ਅਨਾਉਂਸਮੈਂਟ ਕਰਦਾ, ਜਿਹੜੇ ਲੋਕ ਦੱਸਦੇ ਵੀ ਅੱਜ ਰਾਜਾ ਦੀ ਜੀ ਦੇ ਮਨ ਦੀ ਗੱਲ ਇਹ ਹੈ, ਤੇ ਕਿਉਂ ਨਾ ਮੈਂ ਲੋਕਾਂ ਨੂੰ ਪੁੱਛਾਂ ਕਿ ਕੀ ਲੋਕ ਮੇਰੇ ਮਨ ਦੀ ਗੱਲ ਜਾਣਦੇ ਆ। ਉਹ ਆਪਣੀ ਪਤਨੀ ਨੂੰ ਇਹ ਗੱਲ ਦੱਸਦਾ ਵੀ ਮੇਰੇ ਮਨ 'ਚ ਇਹ ਗੱਲ ਚੱਲ ਰਹੀ ਹੈ। ਉਹ ਕਹਿੰਦੀ ਵੀ ਲੋਕਾਂ ਦੀ ਗੱਲ ਛੱਡੋ, ਪਹਿਲਾਂ ਆਪਣੇ ਮੰਤਰੀਆਂ ਨੂੰ ਪੁੱਛ ਲਓ ਵੀ ਤੁਹਾਡੇ ਇਹ ਮਨ ਦੀ ਗੱਲ ਬੁੱਝਦੇ ਆ। ਅਗਲੇ ਦਿਨ ਇਹ ਦਰਬਾਰ 'ਚ ਜਾਂਦਾ, ਚੌੜਾ ਹੋ ਕੇ ਬਹਿ ਜਾਂਦਾ ਹੈ, 56 ਇੰਚ ਦਾ ਸੀਨਾ ਚੌੜਾ ਕਰਕੇ। ਤਾਂ ਉਹ ਲੋਕ ਆਪਣੇ ਮੰਤਰੀਆਂ ਨੂੰ ਪੁੱਛਦਾ ਵੀ ਤੁਸੀਂ ਮੇਰੇ ਮਨ ਦੀ ਗੱਲ ਦੱਸੋ। ਹੁਣ ਮੰਤਰੀ ਵਿਚਾਰੇ ਉਹੋ ਜਿਹੇ ਖੁਸ਼ਾਮਦੀ ਹੁੰਦੇ ਆ ਸਾਰੇ ਦੇ ਸਾਰੇ, ਜਿਹੜੇ ਤੜਕੇ ਉੱਠ ਕੇ ਖੁਸ਼ਾਮਦੀ ਕਰੀ ਜਾਂਦੇ ਆ। ਤੇ ਉਹ ਕਹਿੰਦੇ ਆ ਵੀ ਤੁਸੀਂ ਅੱਜ ਬਹੁਤ ਖੁਸ਼ ਹੋਵੋਗੇ, ਤੁਹਾਡੀ ਬੇਗਮ ਨੇ ਅੱਜ ਬਹੁਤ ਸੋਹਣੀ ਪੋਸ਼ਾਕ ਪਾਈ ਹੋਣੀ ਹੈ, ਤੁਹਾਡੇ ਦਿਲ ਦੇ ਵਿੱਚ ਉਮੰਗ ਹੋਊਗੀ। ਉਹ ਕਹਿੰਦਾ ਯਾਰ ਬਕਵਾਸ ਨਾ ਕਰੋ, ਇਹ ਮੇਰੇ ਦਿਲ ਦੀ ਗੱਲ ਨਹੀਂ ਹੈਗੀ। ਦੂਜੇ ਨੂੰ ਪੁੱਛਦਾ, ਤੀਜੇ ਨੂੰ ਪੁੱਛਦਾ, ਚੌਥੇ ਨੂੰ ਪੁੱਛਦਾ। ਉਹ ਸਾਰੇ ਖੁਸ਼ਾਮਦੀ ਟੱਟੂ ਹੁੰਦੇ ਆ ਸਾਰੇ ਦੇ ਸਾਰੇ। ਤਾਂ ਉਹ ਕਹਿੰਦਾ ਵੀ ਬੇਵਕੂਫੋ, ਹੁਣ ਤੱਕ ਤੁਸੀਂ ਮੇਰਾ ਮਤਲਬ ਐਵੇਂ ਤਨਖਾਹਾਂ ਲਈ ਗਏ, ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਮੈਂ ਤੁਹਾਡਾ ਬਾਦਸ਼ਾਹ ਹੋ ਕੇ ਮੇਰੇ ਦਿਲ 'ਚ ਕੀ ਚੱਲਦਾ, ਤੁਸੀਂ ਮੇਰੇ ਦਿਲ ਦਾ ਭੇਦ ਹੀ ਨਹੀਂ ਜਾਣਦੇ ਹੈਗੇ। ਉਹ ਕਹਿੰਦਾ ਗੱਲ ਸੁਣ ਲਓ, ਕੋਈ ਐਸਾ ਬੰਦਾ ਲੱਭੋ ਜਿਹੜਾ ਮੇਰੇ ਦਿਲ ਦੀ ਗੱਲ ਦੱਸ ਸਕਦਾ ਹੋਵੇ, ਜੇ ਨਾ ਦੱਸੀ ਤਾਂ ਤੁਹਾਡੇ ਸਾਰਿਆਂ ਦੇ ਸਿਰ ਕਲਮ। ਤਾਂ ਉਹ ਸਾਰੇ ਜਣੇ ਕਰ ਦਿੰਦੇ ਆ ਅਮੀਰ ਵਜ਼ੀਰ ਨੂੰ, ਕਹਿੰਦੇ ਜੀ ਅਸੀਂ ਤਾਂ ਇਹਦੇ ਭਰਤੀ ਕੀਤੇ ਹੋਏ ਆ, ਸਾਰਾ ਦੋਸ਼ ਇਹਦੇ ਸਿਰ ਤੇ ਜਾਂਦਾ, ਵੀ ਤੁਸੀਂ ਜੇ ਕਹਿਣਾ ਤਾਂ ਇਹਨੂੰ ਕਹੋ। ਉਹ ਕਹਿੰਦਾ ਗੱਲ ਸੁਣ ਲੈ, ਫਿਰ ਇਹ ਗੱਲ ਤੇਰੇ ਤੇ ਆ ਗਈ, ਤੇਰਾ ਸਿਰ ਗਿਆ। ਇਹੋ ਜਿਹਾ ਬੰਦਾ ਲੱਭ ਜਿਹੜਾ ਮੇਰੇ ਦਿਲ ਦੀ ਗੱਲ ਬੁੱਝ ਸਕਦਾ ਹੋਵੇ, ਮੇਰੇ ਅੰਦਰ ਕੀ ਚੱਲਦਾ, ਮੇਰੇ ਮਨ ਕੀ ਬਾਤ ਬਤਾਵੇ। ਕਹਿੰਦਾ ਜੀ ਠੀਕ ਹੈ। ਹੁਣ ਉਹ ਮੇਨ ਮੰਤਰੀ ਹੁੰਦਾ, ਉਹ ਸੋਚਦਾ ਵੀ ਮੈਂ ਤਾਂ ਮਾਰਿਆ ਗਿਆ, ਉਹ ਉਦਾਸ ਹੋ ਜਾਂਦਾ ਹੈ। 30 ਦਿਨ ਦਾ ਸਮਾਂ ਹੁੰਦਾ, ਰਹਿ ਜਾਂਦੇ ਆ ਬਾਕੀ 2 ਦਿਨ। ਤਾਂ ਉਹਦੀ ਧੀ ਦੇਖਦੀ ਹੈ ਵੀ ਮੇਰਾ ਜਿਹੜਾ ਬਾਪ ਹੈ ਬੜਾ ਪਰੇਸ਼ਾਨ ਰਹਿਣ ਲੱਗ ਗਿਆ, ਇਹਦੀ ਸਿਹਤ ਘਟੀ ਜਾਂਦੀ ਹੈ ਦਿਨੋਂ ਦਿਨ, ਇਹ ਮਤਲਬ ਮਸਲਾ ਕੀ ਹੈ ਇਸ ਗੱਲ ਦਾ। ਉਹ ਆਪਣੀ ਬੇਟੀ ਨੂੰ ਕਹਿੰਦਾ ਵੀ ਧੀਏ ਵੀ ਤੂੰ ਜਿਹੜਾ ਵਿਰਲਾਪ ਕਰਨਾ ਕਰ ਲਾ, ਮੇਰੀ ਜਾਨ ਤਾਂ ਗਈ। ਉਹ ਕਹਿੰਦੀ ਕੀ ਹੋਇਆ? ਉਹ ਕਹਿੰਦਾ ਇਦਾਂ ਕਰਕੇ ਕੋਈ ਬੰਦਾ ਲੱਭਣਾ ਜਿਹੜਾ ਰਾਜੇ ਦੇ ਮਨ ਦੀ ਗੱਲ ਦੱਸੇ, ਤੇ ਮੈਂ ਪੂਰੇ ਇਲਾਕੇ ਦੇ ਵਿੱਚ ਰੌਲਾ ਪਵਾ ਲਿਆ, ਕੋਈ ਬੰਦਾ ਨਹੀਂ ਆਇਆ। ਉਹ ਕਹਿੰਦੀ ਮੈਨੂੰ ਐਂ ਕਰੋ, 12 ਘੰਟੇ ਦਿਓ, ਸਵੇਰੇ ਮੈਂ ਤੁਹਾਨੂੰ ਬੰਦਾ ਹਾਜ਼ਰ ਕਰ ਦੂੰਗੀ। ਵਜ਼ੀਰ ਹੈਰਾਨ ਹੋ ਜਾਂਦਾ ਵੀ ਐਸਾ ਇਹ ਕੀ ਕਰੂਗੀ। ਉਹ ਕੀ ਕਰਦੀ ਹੈ, ਜਾਂਦੀ ਹੈ, ਦੋ ਸਿਪਾਹੀਆਂ ਨੂੰ ਲੈ ਜਾਂਦੀ ਹੈ, ਸਿਪਾਹੀ ਨਾਲ ਜਾਂਦੇ ਹੈ ਤੇ ਸਿਪਾਹੀ ਇੱਕ ਬੰਦੇ ਨੂੰ ਫੜ ਲਿਆਉਂਦੇ ਆ ਜਿਹੜਾ ਵਿਚਾਰਾ ਭੇਡਾਂ ਚਾਰਦਾ ਹੁੰਦਾ ਤੇ ਗਰੀਬ ਗੁਰਬਾ ਬੰਦਾ ਹੁੰਦਾ ਤੇ ਡਰਿਆ ਹੋਇਆ ਬੰਦਾ। ਉਹ ਕਹਿੰਦਾ ਵੀ ਇਹ ਕੀ ਕਰੂਗਾ? ਕਹਿੰਦੀ ਬਸ ਤੁਸੀਂ ਨਾ ਇਹਨੂੰ ਰਾਜੇ ਦੇ ਸਾਹਮਣੇ ਪੇਸ਼ ਕਰ ਦਿਓ, ਇਹ ਰਾਜੇ ਦੇ ਦਿਲ ਦੀ ਗੱਲ ਪੁੱਛ ਦੂਗਾ।
ਵਜ਼ੀਰ ਕਹਿੰਦਾ ਵੀ ਕਿਉਂ ਮੇਰਾ ਸਿਰ ਕਲਮ ਕਰਾਏਂਗੀ? ਉਹ ਕਹਿੰਦੀ ਵੀ ਵੈਸੇ ਵੀ ਤੁਹਾਡਾ ਸਿਰ ਕਲਮ ਹੋਣਾ ਹੀ ਹੈ, ਇੱਕ ਵਾਰੀ ਇਹ ਅਜਮਾ ਕੇ ਦੇਖ ਲਓ। ਉਹ ਵਿਚਾਰੇ ਨੂੰ ਰਾਤ ਨੂੰ ਰੋਟੀ ਪਾਣੀ ਚੰਗਾ ਛਕਾਉਂਦੇ, ਉਹਦੀ ਸੇਵਾ ਪਾਣੀ ਕਰਦੇ ਆ। ਸਵੇਰੇ ਉਹਨੂੰ ਉੱਥੇ ਲੈ ਜਾਂਦੇ ਆ ਰਾਜੇ ਦੇ ਦਰਬਾਰ 'ਚ। ਹੁਣ ਰਾਜੇ ਦਾ ਦਰਬਾਰ ਸਜਿਆ ਹੋਇਆ, ਰਾਜਾ ਹੈਰਾਨ ਵੀ ਯਾਰ ਆਹ ਗਰੀਬ ਗੁਰਬਾ ਮੇਰੇ ਦਿਲ ਦੀ ਗੱਲ ਦੱਸੂਗਾ। ਹੁਣ ਰਾਜਾ ਨੇ ਪ੍ਰਚਾਰ ਕਰਨਾ ਹੁੰਦਾ, ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਕਿਵੇਂ ਮਾਹੌਲ ਬਣਾਇਆ ਜਾਂਦਾ ਹੈ ਆਸੇ-ਪਾਸੇ ਵੀ ਆਪਣੇ ਆਪ ਨੂੰ ਵੱਡਾ ਦੱਸਣ ਦੇ ਲਈ। ਤਾਂ ਰਾਜਾ ਪੂਰਾ ਮਜਮਾ ਇਕੱਠਾ ਕਰ ਲੈਂਦਾ, ਪੂਰੀ ਜਨਤਾ ਇਕੱਠੀ ਹੁੰਦੀ ਹੈ। ਤਾਂ ਹੁਣ ਉਹ ਵਿਚਾਰੇ ਗਰੀਬੜੇ ਨੇ ਇਹ ਦੱਸਣਾ ਵੀ ਰਾਜੇ ਦੇ ਦਿਲ ਦੀ ਗੱਲ ਕੀ ਹੈ। ਰਾਜੇ ਦੇ ਸਾਹਮਣੇ ਉਹਨੂੰ ਲਿਆ ਕੇ ਖੜ੍ਹਾ ਕਰ ਦਿੰਦੇ ਆ ਬੰਦੇ ਨੂੰ, ਤੇ ਉਹਦੀਆਂ ਲੱਤਾਂ ਕੰਬੀ ਜਾਂਦੀਆਂ ਨੇ, ਥਰ ਥਰ ਕੰਬ ਰਿਹਾ। ਤਾਂ ਬਾਦਸ਼ਾਹ ਦੇਖ ਰਿਹਾ ਵੀ ਹੁਣ ਮੈਂ ਕੀ ਕਰਾਂ, ਲੋਕ ਵੀ ਦੇਖ ਰਹੇ ਹੈ ਵੀ ਬੇਇੱਜ਼ਤੀ ਮੇਰੀ ਵੀ ਹੋਊਗੀ, ਤਾਂ ਮੈਂ ਇਹਨੂੰ ਕੁਛ ਨਾ ਕੁਛ ਪੁੱਛ ਹੀ ਲਵਾਂ। ਬਾਦਸ਼ਾਹ ਉਹਦੀਆਂ ਅੱਖਾਂ ਦੇ ਵਿੱਚ ਦੇਖ ਕੇ ਉਹਨੂੰ ਕਹਿੰਦਾ ਇੱਕ। ਹੁਣ ਉਹ ਵਿਚਾਰਾ ਡਰਿਆ ਰਹਿੰਦਾ, ਸੋਚੀ ਜਾਂਦਾ ਸੋਚੀ ਜਾਂਦਾ, ਬਾਦਸ਼ਾਹ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕੰਬਦੇ ਹੱਥ ਨਾਲ ਐਂ ਕਰਦਾ, ਕਹਿੰਦਾ ਜੀ ਦੋ। ਬਾਦਸ਼ਾਹ ਕਹਿੰਦਾ ਵਾਹ ਕਿਆ ਬਾਤ ਹੈ, ਕਹਿੰਦਾ ਕਮਾਲ ਕਰਤੀ। ਹੁਣ ਉਹ ਸਾਰੇ ਵਜ਼ੀਰ ਤਾੜੀਆਂ ਮਾਰਦੇ ਆ, ਲੋਕ ਵੀ ਤਾੜੀਆਂ ਮਾਰਨ ਲੱਗ ਜਾਂਦੇ। ਉਹ ਸੋਚਦੇ ਵੀ ਐਸੀ ਗੁੱਝੀ ਗੱਲ ਕੀ ਹੋਈ, ਇਹਨੇ ਬਾਦਸ਼ਾਹ ਨੇ ਇੱਕ ਕਿਹਾ, ਉਹ ਕਹਿੰਦਾ ਅੱਗੋਂ ਦੋ, ਤੇ ਕਮਾਲ ਦੀ ਗੱਲ ਹੋ ਗਈ। ਆਸ਼ਾਸ਼ ਕਰ ਉੱਠਦੇ ਆ ਤੇ ਬਾਦਸ਼ਾਹ ਦੀ ਜੈ ਜੈਕਾਰ ਹੋ ਜਾਂਦੀ ਹੈ। ਤੇ ਬਾਦਸ਼ਾਹ ਕਹਿੰਦਾ ਮੇਰਾ ਆਖਰੀ ਸਵਾਲ। ਬਾਦਸ਼ਾਹ ਕਹਿੰਦਾ ਤਿੰਨ। ਜਦੋਂ ਬਾਦਸ਼ਾਹ ਤਿੰਨ ਕਹਿੰਦਾ, ਆਜੜੀ ਕਹਿੰਦਾ ਨਾ ਜੀ ਨਾ ਜੀ ਨਾ ਜੀ ਨਾ ਜੀ। ਉਹ ਰੋਂਦਾ ਹੋਇਆ, ਚੀਕਾਂ ਮਾਰਦਾ ਹੋਇਆ ਛੱਡ ਕੇ ਭੱਜ ਜਾਂਦਾ ਹੈ। ਸਿਪਾਹੀ ਮਗਰ ਉਹਦੇ ਭੱਜਣ ਲੱਗਦੇ ਆ। ਬਾਦਸ਼ਾਹ ਕਹਿੰਦਾ ਖੜੋ, ਕੋਈ ਚੱਕਰ ਨਹੀਂ, ਜਾਣ ਦਿਓ। ਕਹਿੰਦਾ ਇਹਨੇ ਮੇਰੇ ਦਿਲ ਦੀ ਗੱਲ ਬੁੱਝ ਲਈ। ਹੁਣ ਮਠਿਆਈਆਂ ਵੰਡੀਆਂ ਜਾਂਦੀਆਂ ਨੇ, ਜਨਤਾ ਕਹਿੰਦੀ ਕਿਆ ਬਾਤ ਹੈ ਕਿ ਕੈਸੀ ਗੁਫ਼ਤਗੂ ਹੋਈ। ਉਹਨੇ ਕਿਹਾ ਇੱਕ, ਦੂਜੇ ਨੇ ਕਿਹਾ ਦੋ, ਬਾਦਸ਼ਾਹ ਨੇ ਕਿਹਾ ਤਿੰਨ ਹੋ ਗਿਆ, ਉਹਨੇ ਕਿਹਾ ਨਾ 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 ਨਾ, ਵੀ ਇਹ ਕੈਸੀ ਗੱਲ ਹੋਈ ਹੈ। ਲੋਕੀ ਆਸ਼ਾਸ਼ ਕਰ ਉੱਠਦੇ ਆ। ਤੇ ਹੁਣ ਜਿਹੜਾ ਵਜ਼ੀਰ ਹੈ, ਹੁਣ ਉਹਦੇ ਅੰਦਰ ਗੱਲ ਚੱਲੀ ਜਾਂਦੀ ਵੀ ਯਾਰ ਆਜੜੀ ਕੈਸਾ ਮਤਲਬ ਰਮਜ ਵਾਲਾ ਬੰਦਾ ਸੀ, ਵੀ ਮੈਂ ਵੀ ਤਾਂ ਪੁੱਛਾਂ ਬਾਦਸ਼ਾਹ ਨੂੰ ਵੀ ਗੱਲ ਕੀ ਹੋਈ ਹੈ। ਹੁਣ ਉਹ ਬਾਦਸ਼ਾਹ ਨੂੰ ਕਹਿੰਦਾ ਬਾਦਸ਼ਾਹ ਜੀ ਵੀ ਤੁਹਾਡੇ ਦਰਮਿਆਨ ਗੁਫ਼ਤਗੂ ਕੀ ਹੋਈ ਹੈ? ਬਾਦਸ਼ਾਹ ਕਹਿੰਦਾ ਮਤਲਬ ਸਾਦੀ ਜਿਹੀ ਗੱਲ ਸੀ, ਮੈਂ ਉਹਨੂੰ ਕਿਹਾ ਵੀ ਇੱਕ ਮਤਲਬ ਕਿ ਦੁਨੀਆ ਦੇ ਵਿੱਚ ਸਭ ਤੋਂ ਇੱਕੋ ਹੀ ਤਾਕਤਵਰ ਸ਼ੈ ਹੈ, ਇੱਕ ਮਤਲਬ ਖੁਦਾ। ਉਹ ਕਹਿੰਦਾ ਨਹੀਂ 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 ਨਹੀਂ, ਦੂਜਾ ਵੀ ਹੈਗਾ। ਕਹਿੰਦਾ ਮੈਂ ਖਿਆਲਾਂ ਖਿਆਲਾਂ 'ਚ ਉਹਨੂੰ ਪੁੱਛਿਆ ਵੀ ਕੌਣ? ਕਹਿੰਦਾ ਬਾਦਸ਼ਾਹ। ਦੁਨੀਆ ਦੇ ਵਿੱਚ ਦੋ ਹੀ ਤਾਕਤਵਰ ਚੀਜ਼ਾਂ ਨੇ, ਇੱਕ ਖੁਦਾ, ਦੂਜਾ ਬਾਦਸ਼ਾਹ ਜੀ ਤੁਸੀਂ। ਤੇ ਫਿਰ ਮੈਂ ਉਹਨੂੰ ਪੁੱਛਿਆ ਵੀ ਕੋਈ ਤੀਜਾ ਵੀ ਹੈਗਾ? ਕਹਿੰਦਾ ਨਾ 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 ਨਾ। ਇਹ ਕਹਿ ਕੇ ਉਹ ਕਹਿੰਦਾ ਦੌੜ ਗਿਆ, ਤੌਬਾ ਤੌਬਾ ਕਹਿ ਕੇ ਭੱਜ ਗਿਆ ਇੱਥੋਂ। ਵਜ਼ੀਰ ਕਹਿੰਦਾ ਯਾਰ ਕਿਆ ਬਾਤ ਹੈ ਯਾਰ, ਮੈਂ ਕਿਉਂ ਨਹੀਂ ਇਹ ਗੱਲ ਸੋਚੀ ਹੈਗੀ। ਬਾਦਸ਼ਾਹ ਕਹਿੰਦਾ ਚੱਕ ਸੋਨੇ ਦੇ ਸਿੱਕੇ, ਉਹਨੂੰ ਸਨਮਾਨਿਤ ਕਰ ਦਿਓ, ਉਹਨੂੰ ਵੱਡਾ ਅਹੁਦਾ ਦੇ ਦਿਓ, ਉਹਦਾ ਨਾਮ ਪੂਰਾ ਫੈਲਾ ਦਿਓ ਸਾਰੇ ਪਾਸੇ ਵੀ ਇਹਨੇ ਰਾਜੇ ਦੇ ਦਿਲ ਦੀ ਗੱਲ ਬੁੱਝ ਲਈ। ਇਹ ਦਿਲ ਦੀ ਗੱਲ ਵੀ ਸਾਰੀ ਦੁਨੀਆ ਤੱਕ ਪਹੁੰਚਾ ਦਿਓ ਕਿ ਇੱਕ ਸਭ ਤੋਂ ਵੱਡਾ ਖੁਦਾ ਤੇ ਦੂਜਾ ਰਾਜਾ, ਤੀਸਰੀ ਕੋਈ ਵੱਡੀ ਸ਼ੈ ਨਹੀਂ ਹੈਗੀ।
ਹੁਣ ਵਜ਼ੀਰ ਪਹਿਲਾਂ ਤਾਂ ਆਪਣੀ ਕੁੜੀ ਦਾ ਧੰਨਵਾਦ ਕਰਦਾ ਹੈ ਤੇ ਆਪਣਾ ਲਾਮ ਲਸ਼ਕਰ ਲੈ ਕੇ ਉਸ ਬੰਦੇ ਨੂੰ ਲੱਭਦਾ ਫਿਰਦਾ। ਹੁਣ ਉਹ ਕਿੱਥੋਂ ਥਿਆਵੇ? ਹੁਣ ਉਹ ਪਿੰਡ ਵਾਲੇ ਕਹਿੰਦੇ ਉਹ ਤਾਂ ਵਿਚਾਰਾ ਕਮਲਾ ਹੋਇਆ ਫਿਰਦਾ, ਕਦੇ ਇੱਧਰ ਭੱਜਿਆ ਫਿਰਦਾ, ਇੱਕੋ ਗੱਲ ਹੀ ਕਹਿੰਦਾ ਵੀ ਨਾ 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 ਤੌਬਾ ਤੌਬਾ ਤੌਬਾ, ਨਾ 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 ਤੌਬਾ ਤੌਬਾ। ਉਹ ਕਹਿੰਦੇ ਹੈ ਕਿੱਥੇ? ਕਹਿੰਦੇ ਜੰਗਲ ਵੱਲ ਨੂੰ ਭੱਜ ਗਿਆ। ਚਲੋ ਜੀ, ਲੱਭ ਲੁੱਭ ਕੇ ਫੜ ਫੁੜ ਕੇ ਲਿਆ ਕੇ ਉਹਦੇ ਸਾਹਮਣੇ ਪੇਸ਼ ਕਰਦੇ, ਵਿਚਾਰਾ ਕੰਬੀ ਜਾਂਦਾ, ਕਹਿੰਦਾ ਵਜ਼ੀਰ ਜੀ ਮੈਨੂੰ ਮਾਫ ਕਰੋ, ਮੈਥੋਂ ਵੀ ਮੇਰੀ ਜਾਨ ਬਖਸ਼ੋ, ਮੈਂ ਇੱਥੋਂ ਹੁਣ ਕੋਈ ਹੋਰ ਕੰਮ ਨਹੀਂ ਹੋਣਾ। ਉਹ ਕਹਿੰਦਾ ਯਾਰ ਤੂੰ ਜਿਹੜਾ ਕੰਮ ਕਰਨਾ ਸੀ ਉਹ ਕਰਤਾ, ਆਹ ਦੇਖ ਸੋਨੇ ਦੀਆਂ ਮੋਹਰਾਂ ਰਾਜੇ ਨੇ ਭੇਜੀਆਂ ਨੇ। ਉਹ ਮਾਤੜ ਡਰ ਜਾਂਦਾ, ਕਹਿੰਦਾ ਹੈਂ ਯਾਰ ਆਹ ਕੀ ਹੋ ਗਿਆ? ਕਹਿੰਦਾ ਸੋਨੇ ਦੀਆਂ ਮੋਹਰਾਂ ਮੇਰੇ ਲਈ ਭੇਜਤੀਆਂ ਵੀ ਐਸੀ ਕੀ? ਉਹ ਕਹਿੰਦਾ, ਵਜ਼ੀਰ ਕਹਿੰਦਾ ਵੀ ਤੂੰ ਬਾਕੀ ਗੱਲਾਂ ਛੱਡ, ਸੋਨੇ ਦੀਆਂ ਮੋਹਰਾਂ ਮਿਲ ਗਈਆਂ। ਉਹਨੂੰ ਚਾਹ ਪਾਣੀ ਪਿਆਉਂਦੇ ਆ, ਬਿਠਾਉਂਦੇ ਆ ਵਿਚਾਰੇ ਨੂੰ, ਪਹਿਲਾਂ ਉਹਨੂੰ ਸੁਰਤ ਜਿਹੀ ਲਿਆਉਂਦੇ ਆ, ਉਹਨੂੰ ਕਹਿੰਦੇ ਵੀ ਤੂੰ ਇਹ ਦੱਸ ਵੀ ਤੇਰੇ ਤੇ ਰਾਜੇ ਦਰਮਿਆਨ ਗੁਫ਼ਤਗੂ ਕੀ ਹੋਈ, ਤੂੰ ਰਾਜੇ ਦੇ ਦਿਲ ਦੀ ਗੱਲ ਕਿਵੇਂ ਬੁੱਝ ਲਈ? ਕਹਿੰਦਾ ਯਾਰ ਤੂੰ ਮੈਨੂੰ ਮਰਵਾਤਾ, ਕਹਿੰਦਾ ਤੂੰ ਮੈਨੂੰ ਦੱਸਿਆ ਨਹੀਂ ਪੁੱਛਿਆ ਨਹੀਂ, ਸਿੱਧਾ ਮੈਨੂੰ ਰਾਜੇ ਦੇ ਸਾਹਮਣੇ ਲਿਜਾ ਕੇ ਪੇਸ਼ ਕਰਤਾ। ਹੁਣ ਰਾਜੇ ਦੇ ਸਾਹਮਣੇ ਜਾਣ ਲਈ ਨਾ ਮੇਰੇ ਕੋਲ ਕੋਈ ਤੋਹਫਾ, ਨਾ ਮੇਰੇ ਕੋਲ ਕੋਈ ਐਸੀ ਚੀਜ਼ ਆ ਜਿਹੜੀ ਮੈਂ ਰਾਜੇ ਨੂੰ ਭੇਂਟ ਕਰਾਂ। ਤਾਂ ਉਹ ਕਹਿੰਦਾ ਤੂੰ ਮੈਨੂੰ ਮਰਵਾਤਾ, ਮੈਨੂੰ ਐਸੀ ਹੁਣ ਮੈਂ ਤਾਂ ਮਾਰਿਆ ਗਿਆ। ਕਹਿੰਦਾ ਤਾਂ ਰਾਜਾ ਸਿਆਣਾ ਨਿਕਲਿਆ, ਉਹਨੇ ਮੈਨੂੰ ਸਵਾਲ ਪੁੱਛ ਲਿਆ। ਕਹਿੰਦਾ ਕੀ ਪੁੱਛਿਆ? ਹੁਣ ਕਹਿੰਦਾ ਮੇਰੇ ਦਿਲ 'ਚ ਚੱਲੀ ਜਾਵੇ ਵੀ ਮੈਂ ਕੁਛ ਲੈ ਕੇ ਨਹੀਂ ਆਇਆ ਤੇ ਮੈਂ ਹੁਣ ਕੀ ਕਰਾਂ। ਰਾਜੇ ਨੇ ਕਹਿੰਦਾ ਇਸ਼ਾਰਾ ਕੀਤਾ, ਕਹਿੰਦਾ ਇੱਕ, ਕਹਿੰਦਾ ਉਹਦਾ ਮਤਲਬ ਇਹ ਸੀ, ਕਹਿੰਦਾ ਐਂ ਕਰ, ਤੂੰ ਐਂ ਕਰੀਂ ਆਪਦੇ ਇੱਜੜ 'ਚੋਂ ਇੱਕ ਭੇਡ ਮੈਨੂੰ ਦਾਨ ਕਰ ਦੇ। ਕਹਿੰਦਾ ਮੈਂ ਸੋਚਿਆ ਇਹਦਾ ਕੰਮ ਹੀ ਬਹੁਤ ਸੌਖਾ ਹੈ। ਮੈਂ ਕਿਹਾ ਰਾਜਾ ਜੀ ਇੱਕ ਛੱਡੋ, ਮੈਂ ਤੁਹਾਨੂੰ ਦੋ ਭੇਡਾਂ ਦਊਂਗਾ। ਕਹਿੰਦਾ ਪਰ ਰਾਜੇ ਦਾ ਲਾਲਚ ਵੱਧ ਗਿਆ। ਰਾਜਾ ਕਹਿੰਦਾ ਐਂ ਕਰ ਫਿਰ ਹੁਣ ਤਿੰਨ ਹੀ ਦੇ ਦੇ। ਕਹਿੰਦਾ ਜਨਾਬ ਮੇਰੇ ਕੋਲ ਕੁੱਲ ਤਿੰਨ ਹੀ ਭੇਡਾਂ ਸੀ, ਜੇ ਮੈਂ ਤਿੰਨ ਦੇ ਦਿੰਦਾ, ਕਹਿੰਦਾ ਗਾਹਾਂ ਉਹਨਾਂ ਦੀ ਕੁੱਲ ਨਹੀਂ ਸੀ ਵਧਣੀ, ਮੈਂ ਭੁੱਖੇ ਮਰ ਜਾਣਾ ਸੀ, ਮੈਂ ਤਿੰਨ ਭੇਡਾਂ ਕਿਵੇਂ ਦੇ ਦਿੰਦਾ? ਕਹਿੰਦਾ ਮੈਂ ਕਿਹਾ ਨਾ ਨਾ ਰਾਜਾ ਜੀ ਤੌਬਾ ਤੌਬਾ, ਇਹ ਕੰਮ ਨਹੀਂ ਮੇਰੇ ਤੋਂ ਹੋਣਾ। ਚਲੋ ਜੀ, ਵਜ਼ੀਰ ਉਹਨੂੰ ਕਹਿੰਦਾ ਗੱਲ ਸੁਣ, ਆਹ ਚੱਕ ਸੋਨੇ ਦੀਆਂ ਮੋਹਰਾਂ, ਇਹ ਭੇਦ ਤੂੰ ਆਪਣੇ ਦਿਲ 'ਚ ਰੱਖੀਂ ਤੇ ਦੁਨੀਆ ਨੂੰ ਕਦੇ ਨਾ ਦੱਸੀਂ ਕਿ ਰਾਜੇ ਨੇ ਤੇਰੇ ਤੋਂ ਤੇਰੀਆਂ ਭੇਡਾਂ ਮੰਗੀਆਂ ਸੀ। ਕਹਿੰਦਾ ਬਸ ਜੇ ਕੋਈ ਪੁੱਛੇ ਉਹਨੂੰ ਇਹੀ ਕਹੀਂ ਸਭ ਤੋਂ ਵੱਡਾ ਖੁਦਾ, ਦੂਜੇ ਨੰਬਰ ਤੇ ਰਾਜਾ। ਤਾਂ ਇੱਥੇ ਜਾ ਕੇ ਕਹਾਣੀ ਖਤਮ ਹੋ ਜਾਂਦੀ ਹੈ। ਕਹਾਣੀ ਦਾ ਨਾਮ ਸੀ 1 2 3 ਤੇ ਰਾਜੇ ਕਿਵੇਂ ਮੈਨੂਪੂਲੇਟ ਕਰਦੇ ਆ ਆਪਣਾ ਪ੍ਰਚਾਰ ਕਰਨ ਦੇ ਲਈ। ਸੋ ਇਹ ਸੀ ਰਾਜਾ ਜੀ ਦੀ ਕਹਾਣੀ ਮਨ ਕੀ ਬਾਤ। ਕਹਾਣੀ ਇੱਕ ਖਜ਼ਾਨੇ ਦੀ ਹੈ। ਖਜ਼ਾਨੇ ਦੀ ਕਿਹਨੂੰ ਭਾਲ ਨਹੀਂ ਹੁੰਦੀ? ਹਰ ਬੰਦਾ ਕਿਸੇ ਖਜ਼ਾਨੇ ਨੂੰ ਖੋਜ ਰਿਹਾ ਹੈ। ਕੋਈ ਖਜ਼ਾਨਾ ਕਿੱਤੇ ਚੋਂ ਲੱਭਦਾ ਹੈ, ਕੋਈ ਸ਼ੌਕ ਚੋਂ ਲੱਭਦਾ ਹੈ, ਕੋਈ ਪਿਆਰ ਚੋਂ ਲੱਭਦਾ ਹੈ, ਕੋਈ ਵਪਾਰ ਚੋਂ ਲੱਭਦਾ ਹੈ, ਪਰ ਸਾਨੂੰ ਸਾਰਿਆਂ ਨੂੰ ਇੱਕ ਖਜ਼ਾਨੇ ਦੀ ਭਾਲ ਹੈ। ਛੋਟੇ ਹੁੰਦੇ ਤੋਂ ਸਾਡੇ ਮਨਾਂ ਦੇ ਵਿੱਚ ਇੱਕ ਕਲਪਨਾ ਹੁੰਦੀ ਹੈ ਕਿ ਕੋਈ ਐਸਾ ਖਜ਼ਾਨਾ ਲੱਭੇ ਤੇ ਅਸੀਂ ਦਿਨਾਂ ਦੇ ਵਿੱਚ ਰਾਤੋਂ ਰਾਤ ਅਮੀਰ ਹੋ ਜਾਈਏ ਤੇ ਸਾਡੀ ਜ਼ਿੰਦਗੀ ਬਦਲ ਜੇ। ਇਹ ਕਹਾਣੀ ਇਹੋ ਜਿਹੇ ਖਜ਼ਾਨੇ ਦੀ ਹੈ ਕਿ ਇੱਕ ਜ਼ਿਮੀਂਦਾਰ ਇੱਕਦਮ ਉਹਨੂੰ ਇਹ ਪਤਾ ਲੱਗਦਾ ਕਿ ਮੇਰੀ ਜ਼ਿੰਦਗੀ ਬਹੁਤਾ ਚਿਰ ਨਹੀਂ, ਮੈਂ ਮਰ ਜਾਣਾ। ਉਹਦਾ ਇੱਕ ਮੁੰਡਾ ਤੇ ਇੱਕ ਕੁੜੀ ਦੋਵੇਂ ਜਵਾਨ ਹੁੰਦੇ ਹੈ ਤੇ ਹੁਣ ਉਹਨੂੰ ਇਹ ਹੁੰਦਾ ਮੈਂ ਖਬਰ ਕਿਵੇਂ ਦੱਸਾਂ ਆਪਣੇ ਜਵਾਨ ਔਲਾਦ ਨੂੰ, ਮੈਂ ਕਹਾਣੀ ਕਿਵੇਂ ਦੱਸਾਂ ਕਿ ਉਹ ਸਦਮਾ ਬਰਦਾਸ਼ਤ ਕਰ ਲੈਣਗੇ। ਪਰ ਉਹਦੇ ਮਨ 'ਚ ਦੋਵੇਂ ਗੱਲਾਂ ਹੁੰਦੀਆਂ ਨੇ। ਕਦੇ ਉਹਨੂੰ ਐਂ ਲੱਗਦਾ ਕਿ ਭੇਦ ਮੈਂ ਨਾਲ ਰੱਖ ਕੇ ਮਰ ਜਾਂ, ਦੱਸਾਂ ਹੀ ਨਾ ਕੁਛ। ਪਰ ਉਹਨੂੰ ਇਹ ਲੱਗਦਾ ਕਿ ਜੇ ਮੈਂ ਆਪਣੇ ਬੱਚਿਆਂ ਨੂੰ ਇਹ ਗੱਲ ਦੱਸਾਂਗਾ ਇਹ ਦੁੱਖ ਵੀ ਬਰਦਾਸ਼ਤ ਕਰ ਲੈਣਗੇ ਤੇ ਕੁਝ ਰਾਜ਼ ਦੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਮੇਰੀ ਅਗਲੀ ਪੀੜ੍ਹੀ ਨੂੰ ਦੱਸਣੀਆਂ ਜ਼ਰੂਰੀ ਨੇ।
ਹੁਣ ਬੱਚਿਆਂ ਨੂੰ ਵੀ ਹੁੰਦਾ ਕਿ ਸਾਡਾ ਬਾਪ ਸਾਡੇ ਨਾਲ ਗੱਲ ਕਿਉਂ ਨਹੀਂ ਕਰਦਾ, ਦਿਨੋਂ ਦਿਨ ਕਮਜ਼ੋਰ ਹੋਈ ਜਾਂਦਾ ਹੈ, ਚੁੱਪਚਾਪ ਅੰਦਰ ਅੰਦਰ ਬੈਠਾ ਰਹਿੰਦਾ, ਝੁਰਦਾ ਰਹਿੰਦਾ, ਵੀ ਐਸੀ ਕੀ ਗੱਲ ਹੈ। ਇੱਕ ਦਿਨ ਉਹ ਦੋਵੇਂ ਬੱਚਿਆਂ ਨੂੰ ਬੁਲਾਉਂਦਾ ਹੈ, ਉਹਨਾਂ ਨੂੰ ਕਹਿੰਦਾ ਕਿ ਬੱਚੇ, ਮੈਂ ਬਹੁਤਾ ਚਿਰ ਜ਼ਿੰਦਾ ਨਹੀਂ ਰਹਿਣਾ, ਮੇਰੀ ਜ਼ਿੰਦਗੀ ਬਸ ਮੈਂ ਕੁਛ ਦਿਨਾਂ ਦਾ ਮਹਿਮਾਨ ਹਾਂ। ਉਹ ਦੋਵੇਂ ਬਹੁਤ ਵਿਰਲਾਪ ਕਰਦੇ ਹੈ ਭੈਣ ਭਰਾ। ਤਾਂ ਭੈਣ ਭਰਾ ਕਹਿੰਦੇ ਆ ਕਿ ਬਾਪੂ ਹੁਣ ਅਸੀਂ ਕਿਵੇਂ ਰਹਾਂਗੇ? ਉਹ ਕਹਿੰਦਾ ਵੀ ਕੋਈ ਨਹੀਂ, ਕੁਦਰਤ ਤੁਹਾਡੀ ਰਾਖੀ ਕਰੂਗੀ, ਤੁਹਾਡੇ ਕੋਲੇ ਖਾਣ ਨੂੰ ਪਹਿਨਣ ਦੇ ਲਈ ਜਿੰਨੀ ਕੁ ਆਪਾਂ ਨੂੰ ਜ਼ਮੀਨ ਹੈਗੀ ਹੈ ਉਹਨੇ ਨਾਲ ਤੁਹਾਡਾ ਗੁਜ਼ਾਰਾ ਹੋ ਜਾਊਗਾ। ਤੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਕੇ ਜਾਣੀ ਹੈ ਜਿਹੜੀ ਮੈਂ ਨਹੀਂ ਪੂਰੀ ਕਰ ਸਕਿਆ, ਮੇਰੇ ਦਾਦੇ ਪੜਦਾਦਿਆਂ ਨੇ ਆਪਣੇ ਬੱਚਿਆਂ ਨੂੰ ਕਹੀ ਸੀ, ਮੇਰੇ ਪਿਓ ਨੇ ਮੈਨੂੰ ਕਹੀ, ਪਰ ਮੈਂ ਉਹ ਮੰਨੀ ਨਹੀਂ ਹੈਗੀ। ਹੁਣ ਮੈਂ ਤੁਹਾਨੂੰ ਇਹ ਗੱਲ ਦੱਸ ਕੇ ਜਾਂਦਾ, ਜੇ ਤੁਸੀਂ ਮੇਰੀ ਗੱਲ ਮੰਨ ਲਓਗੇ ਤੁਹਾਨੂੰ ਇੱਕ ਖਜ਼ਾਨਾ ਮਿਲੂਗਾ ਜਿਹੜਾ ਮੈਨੂੰ ਨਹੀਂ ਮਿਲ ਸਕਿਆ, ਤੇ ਜੇ ਤੁਸੀਂ ਉਹ ਖਜ਼ਾਨਾ ਹਾਸਲ ਕਰ ਲਿਆ ਤਾਂ ਤੁਹਾਡਾ ਜੀਵਨ ਬਦਲ ਜੂਗਾ। ਹੁਣ ਹੁੰਦਾ ਕੀ ਹੈ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਇੱਕਦਮ ਕੁਦਰਤੀ ਗੱਲ ਹੈ ਕਿ ਇੱਕ ਜਗਿਆਸਾ ਤਾਂ ਹੁੰਦੀ ਹੈ ਵੀ ਅੱਛਾ ਖਜ਼ਾਨਾ ਵੀ ਹੈਗਾ ਸਾਡੇ ਕੋਲੇ, ਵੀ ਅਸੀਂ ਬੜੀ ਔਖੀ ਖੇਤੀ ਕਰਦੇ ਹਾਂ, ਜੇ ਖਜ਼ਾਨਾ ਮਿਲ ਜੇ ਅਸੀਂ ਤਾਂ ਅਮੀਰ ਹੋ ਜਾਂਗੇ। ਉਹ ਕੀ ਕਰਦਾ ਹੈ ਕਿ ਇੱਕ ਪੰਨਾ ਲੈਂਦਾ, ਇੱਕ ਪੰਨੇ ਦੇ ਉੱਪਰ ਚਾਰ ਲਾਈਨਾਂ ਲਿਖ ਦਿੰਦਾ ਹੈ। ਖਜ਼ਾਨੇ ਬਾਰੇ ਕੁਛ ਇੱਦਾਂ ਲਿਖਿਆ ਹੁੰਦਾ ਵੀ ਨਾ ਉਹਦੇ ਲਈ ਅਸਮਾਨ 'ਚ ਉੱਡਣ ਦੀ ਲੋੜ ਹੈ, ਨਾ ਧਰਤੀ ਖੋਦਣ ਦੀ ਲੋੜ ਹੈ, ਨਾ ਉਹ ਹਵਾ 'ਚ ਹੈ, ਨਾ ਉਹ ਧਰਤੀ ਦੇ ਥੱਲੇ ਆ, ਨਾ ਉਹ ਪਾਣੀ 'ਚ ਵਹਿੰਦਾ ਹੈ। ਖਜ਼ਾਨਾ ਬਿਲਕੁਲ ਅੱਖਾਂ ਦੇ ਸਾਹਮਣੇ ਤੁਹਾਡੇ ਕੋਲ ਹੀ ਪਿਆ ਹੋਇਆ ਹੈ, ਬਸ ਤੁਸੀਂ ਇੱਕ ਨਜ਼ਰ ਨਾਲ ਦੇਖਣਾ ਹੈ ਤੇ ਉਹਨੂੰ ਹਾਸਲ ਕਰ ਲੈਣਾ। ਹੁਣ ਗੱਲ ਬੜੀ ਭੇਦ ਵਾਲੀ ਵੀ ਹੈ ਤੇ ਬੜੀ ਸੌਖੀ ਜਿਹੀ ਵੀ ਹੈ, ਸੁਣਨ ਦੇ ਵਿੱਚ ਐਂ ਲੱਗਦੀ ਹੈ। ਹੁਣ ਉਹ ਪੜ੍ਹ ਲੈਂਦੇ ਆ ਤਾਂ ਉਹ ਸੋਚਦੇ ਆ ਵੀ ਮਤਲਬ ਇਹਦੇ 'ਚ ਸਾਨੂੰ ਪਤਾ ਕਿਵੇਂ ਲੱਗੂਗਾ ਵੀ ਖਜ਼ਾਨਾ ਕਿੱਥੇ ਹੈ। ਉਹ ਕਹਿੰਦਾ ਵੀ ਮੈਨੂੰ ਵੀ ਇਹ ਗੱਲ ਸਧਾਰਨ ਲੱਗਦੀ ਸੀ ਜਦੋਂ ਮੇਰੇ ਬਾਪ ਨੇ ਦੱਸੀ ਸੀ, ਮੈਨੂੰ ਐਂ ਸੀ ਵੀ ਇਹ ਤਾਂ ਗੱਲ ਸੌਖੀ ਜਿਹੀ ਹੈ, ਪਰ ਸਾਰੀ ਉਮਰ ਗੁਜ਼ਰ ਗਈ, ਮੈਨੂੰ ਇਹ ਭੇਦ ਦਾ ਨਹੀਂ ਪਤਾ ਲੱਗਿਆ। ਜੇ ਤੁਸੀਂ ਇਹ ਭੇਦ ਪਾ ਲਿਆ ਤਾਂ ਤੁਹਾਨੂੰ ਖਜ਼ਾਨਾ ਮਿਲ ਜੂਗਾ। ਚਲੋ ਜੀ, ਦਿਨ ਗੁਜ਼ਰਦੇ ਆ, 1 2 3 4 ਦਿਨ ਗੁਜ਼ਰਦੇ ਆ, ਉਹ ਜ਼ਿਮੀਂਦਾਰ ਦੀ ਮੌਤ ਹੋ ਜਾਂਦੀ ਹੈ। ਇਹ ਕਿਰਿਆ ਕਰਮ ਕਰਦੇ ਆ ਆਪਣੇ ਪਿਓ ਦਾ, ਜੋ ਵੀ ਜਿਹੜੇ ਵੀ ਧਾਰਮਿਕ ਰਸਮਾਂ ਹੁੰਦੀਆਂ ਪੂਰੀਆਂ ਕਰਕੇ ਇਹ ਖੇਤੀਬਾੜੀ ਕਰਨ ਲੱਗ ਜਾਂਦੇ ਆ। ਹੁਣ ਖੇਤੀਬਾੜੀ ਕਰਦਿਆਂ ਹੋਏ ਇਹਨਾਂ ਦੇ ਜ਼ਿਹਨ ਦੇ ਵਿੱਚ ਇੱਕੋ ਹੀ ਗੱਲ ਪਈ ਹੋਈ ਹੈ, ਕਿਉਂਕਿ ਜਿਹੜੇ ਬੰਦੇ ਮੁਸ਼ੱਕਤ ਕਰਦੇ ਆ, ਹਰ ਬੰਦੇ ਮਿਹਨਤੀ ਨੂੰ ਇਹੀ ਹੁੰਦਾ ਵੀ ਸ਼ਾਇਦ ਮੈਨੂੰ ਕੋਈ ਇਹੋ ਜਿਹਾ ਖਜ਼ਾਨਾ ਹੱਥ ਲੱਗ ਜੇ ਕਿ ਮੈਨੂੰ ਇੰਨੀ ਮਿਹਨਤ ਨਾ ਕਰਨੀ ਪਵੇ, ਇਹ ਹੱਡ ਭੰਨ ਕਮਾਈ ਨਾ ਕਰਨੀ ਪਵੇ, ਮੈਂ ਸੌਖਾ ਜਿਹਾ ਜੀਵਨ ਬਤੀਤ ਕਰ ਲਾਂ। ਹੁਣ ਉਹਨਾਂ ਦੇ ਮਨਾਂ 'ਚ ਵੀ ਹੁੰਦਾ ਹੈ ਕਿ ਖਜ਼ਾਨਾ ਐਸਾ ਮਿਲ ਜੇ ਕਿ ਸਾਡੀ ਜ਼ਿੰਦਗੀ ਖੁਸ਼ੀ ਭਰਪੂਰ, ਆਨੰਦ ਖੇੜੇ ਨਾਲ ਸਾਡੀ ਜ਼ਿੰਦਗੀ ਸੋਹਣੀ ਹੋ ਜੇ। ਹੁਣ ਉਹ ਪੰਨਾ ਜਿਹਾ ਲੈ ਲੈਂਦੇ ਆ, ਦੇਖਦੇ ਰਹਿੰਦੇ ਆ, ਇੱਧਰ ਖੇਤਾਂ 'ਚ ਗੇੜੇ ਮਾਰਦੇ ਰਹਿੰਦੇ ਆ ਵੀ ਸ਼ਾਇਦ ਐਂ ਖਜ਼ਾਨਾ ਕਿਤੇ ਨਜ਼ਰ ਆ ਜੇ, ਹੈ ਤਾਂ ਸਾਹਮਣੇ ਹੀ ਹੈ ਪਰ ਕਿਤੇ ਨਜ਼ਰ ਹੀ ਨਹੀਂ ਆਉਂਦਾ। ਮਿਹਨਤ ਕਰਦੇ ਆ, ਭੈਣ ਤੇ ਭਾਈ ਸਲਾਹ ਕਰ ਲੈਂਦੇ ਆ। ਭੈਣ ਕਹਿੰਦੀ ਵੀ ਮੈਂ ਇਸ ਜੀਵਨ ਦੇ ਵਿੱਚ ਮੈਂ ਨਾ ਮੈਂ ਵਿਆਹ ਕਰਵਾਵਾਂ, ਨਾ ਵੀਰੇ ਤੂੰ ਕਰਵਾਈਂ, ਆਪਾਂ ਪੂਰਾ ਜੀਵਨ ਇਸ ਗੱਲ 'ਤੇ ਲਾਉਣੇ ਆ ਕਿ ਆਪਾਂ ਖਜ਼ਾਨਾ ਲੱਭ ਲਈਏ। ਆਪਣੇ ਜਿਹੜੇ ਕਬੀਲੇ ਕੁਨਬੇ ਦੇ ਵਿੱਚ ਜਿਹੜੇ ਹੋਰ ਹੈਗੇ ਆ, ਚਾਚੇ ਤਾਇਆਂ ਚੋਂ ਹੈਗੇ, ਆਪਾਂ ਉਹਨਾਂ ਨੂੰ ਉਹਨਾਂ ਲਈ ਘੱਟੋ ਘੱਟ ਕੰਮ ਕਰਾਂਗੇ, ਆਪਣੀ ਜਿਹੜੀ ਬਾਕੀ ਜਿਹੜਾ ਵੰਸ਼ ਹੈ ਘੱਟੋ ਘੱਟ ਉਹ ਤਾਂ ਸੁਖੀ ਵਸੂਗਾ ਨਾ। ਆਪਾਂ ਦੋਵੇਂ ਇੱਕ ਤਰ੍ਹਾਂ ਦਾ ਬਲੀਦਾਨ ਇਸ ਤਰ੍ਹਾਂ ਦਾ ਦੇ ਦਈਏ। ਉਹ ਦੋਵੇਂ ਸਲਾਹ ਕਰ ਲੈਂਦੇ ਵੀ ਆਪਾਂ ਦੋਵੇਂ ਖਜ਼ਾਨਾ ਲੱਭਾਂਗੇ। ਜਦੋਂ ਆਪਣੇ ਚਾਚੇ ਤਾਇਆਂ ਹੋਰਾਂ ਨਾਲ ਗੱਲ ਕਰਦੇ ਆ, ਉਹ ਮਜ਼ਾਕ ਚੜਾ ਦਿੰਦੇ ਆ, ਉਹ ਕਹਿੰਦੇ ਐਵੇਂ ਮਰੀ ਜਾਂਦੇ ਹੋ, ਇਹੋ ਜਿਹਾ ਕੁਛ ਨਹੀਂ ਹੁੰਦਾ, ਸਾਨੂੰ ਵੀ ਸਾਡੇ ਬਜ਼ੁਰਗਾਂ ਨੇ ਕਿਹਾ ਸੀ ਕੋਈ ਖਜ਼ਾਨਾ ਨਹੀਂ ਹੈਗਾ ਇਹੋ ਜਿਹਾ।
ਚਲੋ ਜੀ, ਇਹ ਖੇਤੀ ਕਰਦੇ ਆ, ਕਰਦੇ ਆ, ਜਿਵੇਂ ਹੁਣ ਖੇਤੀ ਕਰਦੇ ਆ, ਕਾਰੋਬਾਰ ਵਧਣ ਲੱਗ ਜਾਂਦਾ ਹੈ, ਫਸਲ ਵੱਧ ਗਈ, ਘਰ ਵੱਧ ਗਿਆ, ਸਾਰਾ ਕੁਝ ਹੋ ਗਿਆ, ਖੁਸ਼ਹਾਲੀ ਆ ਗਈ, ਜ਼ਮੀਨ ਵੀ ਵੱਧ ਗਈ। ਪਰ ਹੁਣ ਕੀ ਹੁੰਦਾ, ਜਿਹੜਾ ਭਾਈ ਉਦਾਸ ਹੋਣ ਲੱਗ ਜਾਂਦਾ ਹੈ। ਭੈਣ ਇੱਕ ਦਿਨ ਦੇਖਦੀ ਹੈ ਕਿ ਭਾਈ ਦੇ ਅੰਦਰ ਉਹ ਖੁਸ਼ੀ ਨਹੀਂ ਹੈਗੀ, ਇੰਨਾ ਕੁਝ ਹੋ ਗਿਆ, ਚੰਗੇ ਪਸ਼ੂ ਹੋ ਗਏ, ਚੰਗੀ ਫਸਲ ਹੋ ਰਹੀ ਹੈ, ਇਹਦੇ ਬਾਵਜੂਦ ਵੀ ਸਾਡੇ ਘਰ 'ਚ ਖੁਸ਼ੀ ਕਿਉਂ ਨਹੀਂ ਹੈਗੀ? ਇੱਕ ਦਿਨ ਆਪਦੇ ਭਰਾ ਨੂੰ ਪੁੱਛਦੀ ਹੈ ਵੀ ਦੱਸ ਵੀਰੇ ਕੀ ਗੱਲ ਹੋਈ ਹੈ? ਤਾਂ ਉਹ ਕਹਿੰਦਾ ਵੀ ਭੈਣੇ ਤੈਨੂੰ ਯਾਦ ਹੈ ਵੀ ਆਪਣੇ ਬਾਪੂ ਨੇ ਇੱਕ ਗੱਲ ਕਹੀ ਸੀ? ਉਹ ਕਹਿੰਦੀ ਹਾਂ ਸੱਚ, ਆਪਾਂ ਤਾਂ ਭੁੱਲ ਹੀ ਗਏ ਸੀ, ਆਪਾਂ ਤਾਂ ਖੇਤੀ 'ਚ ਵਿਅਸਤ ਹੀ ਇੰਨੇ ਹੋ ਗਏ। ਉਹ ਕਹਿੰਦਾ ਵੀ ਹੁਣ ਆਪਾਂ ਕੁਛ ਮਰਜ਼ੀ ਹੋ ਜੇ, ਆਪਾਂ ਆਪਣੇ ਬਾਪ ਦੀ ਕਹੀ ਹੋਈ ਗੱਲ ਪੁਗਾਉਣੀ ਹੈ, ਖਜ਼ਾਨਾ ਲੱਭਣਾ ਹੈ। ਉਹ ਕਹਿੰਦੀ ਜੇ ਆਪਾਂ ਇੱਥੇ ਖੇਤੀਬਾੜੀ 'ਚ ਕੰਮ ਕਰਦੇ ਰਹੇ ਨਾ, ਆਪਣਾ ਸੁਭਾਅ ਹੈ ਵੀ ਆਪਾਂ ਸੁਬਾਹ ਤੋਂ ਲੈ ਕੇ ਪਸ਼ੂ ਸਾਂਭ ਲਏ, ਇੱਧਰ ਕਰ ਲਏ, ਘਰਾਂ ਦੇ ਕਾਰ ਵਿਹਾਰਾਂ 'ਚ ਆਪਾਂ ਹੋਰ ਕੋਈ ਚੀਜ਼ ਸੋਚ ਨਹੀਂ ਪਾਉਂਦੇ। ਮੈਂ ਕਰਦੀ ਹਾਂ ਵੀ ਮੈਂ ਹੁਣ ਖੇਤੀ ਦਾ ਮੈਨੂੰ ਭੇਤ ਆ ਗਿਆ, ਖੇਤੀ ਮੈਂ ਕਰੂੰਗੀ, ਤੂੰ ਐਂ ਕਰ ਫਲਾਣੀ ਥਾਂ 'ਤੇ, ਜਿਵੇਂ ਪਹਿਲਾਂ ਹੁੰਦਾ ਸੀ ਨਾ ਗੁਰੂਕੁਲ ਹੁੰਦੇ ਸੀ, ਧਰਮਸ਼ਾਲਾ ਹੁੰਦੇ ਸੀ, ਅੱਜ ਦੇ ਸਮੇਂ 'ਚ ਕਾਲਜ, ਸਕੂਲ, ਯੂਨੀਵਰਸਿਟੀਆਂ ਆ ਗਈਆਂ। ਤਾਂ ਪੁਰਾਣੇ ਸਮਿਆਂ ਦੇ ਵਿੱਚ ਇਹੋ ਜਿਹੀਆਂ ਥਾਵਾਂ ਹੁੰਦੀਆਂ ਸੀ ਜਿੱਥੇ ਲੋਕਾਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ, ਸਿਖਾਇਆ ਜਾਂਦਾ ਸੀ। ਉਹ ਕਹਿੰਦੀ ਵੀ ਤੂੰ ਫਲਾਣੇ ਥਾਂ 'ਤੇ ਜੋਗੀਆਂ ਦਾ ਮੱਠ ਹੈਗਾ ਜਾਂ ਇੱਕ ਧਰਮਸ਼ਾਲਾ ਹੈਗੀ, ਤੂੰ ਉੱਥੇ ਜਾ, ਸਿਆਣੇ ਲੋਕ ਮਿਲਣਗੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰੀਂ, ਤੈਨੂੰ ਖਜ਼ਾਨੇ ਬਾਰੇ ਪਤਾ ਲੱਗ ਜੂਗਾ। ਕਹਿੰਦਾ ਠੀਕ ਹੈ। ਹੁਣ ਭਾਈ ਹੈ ਉਸ ਜਗ੍ਹਾ 'ਤੇ ਚਲਾ ਜਾਂਦਾ ਹੈ, ਉਹਨਾਂ ਸਿਆਣੇ ਲੋਕਾਂ 'ਚ ਰਹਿਣ ਲੱਗ ਜਾਂਦਾ ਹੈ। ਭੈਣ ਖੇਤੀਬਾੜੀ ਕਰਦੀ ਹੈ, ਇੱਥੋਂ ਜੋ ਵੀ ਦਸਵੰਧ ਕੱਢ ਕੇ ਦਾਣਾ ਫੱਕਾ ਉੱਥੇ ਭੇਜਦੀ ਰਹਿੰਦੀ ਹੈ ਆਪਦੇ ਭਾਈ ਵਾਸਤੇ ਵੀ, ਉਹਨਾਂ ਲੋਕਾਂ ਵਾਸਤੇ ਵੀ। ਹੁਣ ਜਿਹੜਾ ਭਾਈ ਹੈ ਉਹਨਾਂ ਲੋਕਾਂ ਦੇ ਵਿੱਚ ਰਹਿੰਦਾ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦਾ ਵੀ ਸਾਡੇ ਬਜ਼ੁਰਗਾਂ ਨੇ ਸਾਨੂੰ ਇੱਕ ਆਹ ਪੰਨਾ ਦਿੱਤਾ ਸੀ ਕਿ ਨਾ ਉਹਦੇ ਲਈ ਅਸਮਾਨ 'ਚ ਉੱਡਣ ਦੀ ਲੋੜ ਹੈ, ਨਾ ਬਾਹਲੀ ਧਰਤੀ ਖੋਦਣ ਦੀ ਲੋੜ ਹੈ, ਨਾ ਉਹ ਮਤਲਬ ਕਿਤੇ ਜਾਣ ਦੀ ਲੋੜ ਨਹੀਂ, ਖਜ਼ਾਨਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਪਿਆ ਹੈ, ਦੇਖਣਾ ਹੈ ਤੇ ਹਾਸਲ ਕਰਨਾ ਬਸ। ਹੁਣ ਉਹ ਜਿਹੜੇ ਫਕੀਰ ਲੋਕ ਨੇ, ਸਿਆਣੇ ਲੋਕ ਨੇ, ਉਹ ਕਹਿੰਦੇ ਵੀ ਦੇਖ, ਤੇਰੀਆਂ ਰਗਾਂ ਦੇ ਵਿੱਚ ਤੇਰੇ ਬਜ਼ੁਰਗਾਂ ਦੀ ਵਿਰਾਸਤ ਹੈ, ਤੇਰੀਆਂ ਰਗਾਂ 'ਚ ਉਹਨਾਂ ਦਾ ਖੂਨ ਵਗਦਾ ਹੈ, ਤੂੰ ਹੀ ਇਹ ਰਾਜ਼ ਸਮਝ ਸਕਦਾ ਹੈ, ਤੇਰੀ ਮਿੱਟੀ ਦਾ ਰਾਜ਼ ਹੈ, ਤੇਰੇ ਦੇਸ਼ ਦਾ ਰਾਜ਼ ਹੈ, ਤੇ ਅਸੀਂ ਤੈਨੂੰ ਕਿਵੇਂ ਦੱਸ ਸਕਦੇ ਹਾਂ? ਤੇਰੇ ਜੀਵਨ ਦਾ ਸੱਚ ਤੂੰ ਹੀ ਜਾਣ ਸਕਦਾ ਹੈ, ਇਸ ਕਰਕੇ ਇੱਥੇ ਰਹਿ, ਜੇ ਤੈਨੂੰ ਪਤਾ ਲੱਗਦਾ ਆਪਣਾ ਪਤਾ ਕਰ ਲੈ ਭਾਈ। ਹੁਣ ਇਹ ਧਰਮ ਗ੍ਰੰਥ ਪੜ੍ਹਨ ਲੱਗ ਜਾਂਦਾ ਹੈ, ਜੋ ਧਿਆਨ ਸਾਧਨਾਵਾਂ ਹੁੰਦੀਆਂ ਨੇ, ਜਿਵੇਂ ਯੋਗ ਅੱਜ ਦੇ ਸਮੇਂ 'ਚ ਜਿਵੇਂ ਦੱਸਿਆ ਜਾਂਦਾ ਨਾ, ਤਾਂ ਉਹ ਸਾਰਾ ਕੁਝ ਕਰਨ ਲੱਗ ਜਾਂਦਾ। ਇਹਨੂੰ ਐਂ ਲੱਗਦਾ ਕਿ ਸ਼ਾਇਦ ਮੈਂ ਅੱਖਾਂ ਮੀਚੂੰਗਾ, ਕੋਈ ਆਤਮਾ ਮੇਰੇ ਸਾਹਮਣੇ ਆਊਗੀ ਤੇ ਮੈਨੂੰ ਉਹ ਸੱਚ ਦੱਸ ਦੂਗੀ ਜਾਂ ਮੈਨੂੰ ਉਹ ਖਜ਼ਾਨੇ ਦਾ ਪਤਾ ਲੱਗ ਜੂਗਾ। ਉਹਦੀਆਂ ਕਲਪਨਾਵਾਂ ਘੜਨੀਆਂ ਸ਼ੁਰੂ ਕਰਦਾ ਹੈ। ਇੱਧਰ ਉਹਦੀ ਭੈਣ ਹੈ, ਉਹ ਖੇਤੀਬਾੜੀ ਕਰਦੀ ਹੈ, 1 ਸਾਲ ਲੰਘਦਾ, 2 ਸਾਲ ਲੰਘਦਾ ਹੈ, ਚਿੱਠੀ ਪੱਤਰ ਦੇ ਰਾਹੀਂ ਗੱਲ ਚੱਲਦੀ ਰਹਿੰਦੀ ਹੈ। ਹੁਣ ਭਾਈ ਤੇ ਭੈਣ ਦਾ ਰਿਸ਼ਤਾ ਇੱਦਾਂ ਦਾ ਹੁੰਦਾ ਕਿ ਇੱਕ ਵੈਰਾਗ ਹੁੰਦਾ, ਦੋਵੇਂ ਜਣੇ ਘਰ 'ਚ ਹੁੰਦੇ ਆ, ਤਾਂ ਭੈਣ ਨੂੰ ਬੜਾ ਚਾਅ ਹੁੰਦਾ ਕਿ ਭਾਈ ਕਦੇ ਆਵੇ, ਜੀ ਉਹਦਾ ਵੀ ਨਹੀਂ ਲੱਗਦਾ, ਜੀ ਉਹਦਾ ਵੀ ਨਹੀਂ ਲੱਗਦਾ ਹੈਗਾ। ਹੁਣ ਭਾਈ ਨੂੰ ਇਸ ਗੱਲ ਦੀ ਨਿਰਾਸ਼ਾ ਹੈਗੀ ਵੀ ਮੈਂ 3 ਸਾਲ ਹੋ ਗਏ ਇੱਥੇ ਬੈਠਾ, ਇੰਨਾ ਕੁਛ ਕਰ ਲਿਆ, ਮੇਰੇ ਪੱਲੇ ਕੁਛ ਨਹੀਂ ਪਿਆ ਹੋਇਆ, ਮੈਂ ਕਿਹੜੇ ਮੂੰਹ ਨਾਲ ਵਾਪਸ ਜਾਊਂਗਾ? ਉਹ ਵਿਚਾਰੀ ਉੱਥੇ ਮਿਹਨਤ ਕਰਦੀ ਹੈ, ਉਹ ਕਹੂਗੀ ਵੀ ਅੱਛਾ ਤੂੰ ਬਸ ਖਾਲੀ ਹੱਥ ਹੀ ਆ ਗਿਆ, ਕੀ ਲੋੜ ਪਈ ਸੀ ਤੈਨੂੰ ਜਾਣ ਦੀ? ਆਖਰ ਭੈਣ ਚਿੱਠੀ ਲਿਖਦੀ ਹੈ ਕਿ ਵੀਰੇ ਇੱਕ ਵਾਰੀ ਮਿਲ ਕੇ ਜਾ, ਜੋ ਵੀ ਤੈਨੂੰ ਪਤਾ ਲੱਗਿਆ ਜਾਂ ਜੋ ਵੀ ਤੇਰੇ ਸਮਝ ਆਈ ਹੈ, ਆਪਾਂ ਬਹਿ ਕੇ ਵਿਚਾਰ ਵਟਾਂਦਰਾ ਕਰਦੇ ਹਾਂ। ਇੱਕ ਖੁਸ਼ੀ ਭਰਿਆ ਤੇ ਇੱਕ ਹੰਝੂਆਂ ਭਰਿਆ ਖੱਤ ਲਿਖਦੀ ਹੈ ਭੈਣ। ਭਾਈ ਉਹ ਖੱਤ ਪੜ੍ਹਦਾ ਹੈ ਤੇ ਉਹਨੂੰ ਆਪਣੇ ਉਸਤਾਦ ਨੂੰ ਜਾਂ ਗੁਰੂ ਨੂੰ ਕਹਿੰਦਾ ਹੈ। ਗੁਰੂ ਕਹਿੰਦਾ ਵੀ ਠੀਕ ਹੈ, ਤੇਰਾ ਜਾਣਾ ਬਣਦਾ ਭਾਈ, ਉਹ ਤੇਰਾ ਪਰਿਵਾਰ ਹੈ, ਵਾਪਸ ਜਾ। ਅਸੀਂ ਤੈਨੂੰ ਕਦੋਂ ਦੇ ਕਹੀ ਜਾਂਦੇ ਹਾਂ ਵੀ ਇੱਥੇ ਜੇ ਤੈਨੂੰ ਨਹੀਂ ਰਾਜ਼ ਪਤਾ ਲੱਗਦਾ, ਧੋਖਾ ਨਾ ਦੇ ਆਪਣੇ ਆਪ ਨੂੰ, ਵਾਪਸ ਆਪਣੇ ਜੀਵਨ 'ਚ ਚਲਾ ਜਾ।
ਹੁਣ ਇਹ ਤੁਰ ਪੈਂਦਾ ਵਾਪਸ, ਥੱਕਿਆ ਹਾਰਿਆ ਹੰਬਿਆ। ਹੁਣ ਇਹਦੇ ਅੰਦਰ ਦੋਵੇਂ ਚੀਜ਼ਾਂ ਨੇ, ਇੱਕ ਹੁੰਦਾ ਨਾ ਕਿ ਅਪਰਾਧ ਬੋਧ ਹੁੰਦਾ, ਗਿਲਟ ਹੁੰਦਾ ਕਿ ਯਾਰ ਮੈਂ ਆਪਣੇ ਬਜ਼ੁਰਗਾਂ ਲਈ ਕੁਛ ਨਹੀਂ ਕਰ ਸਕਿਆ। ਉੱਧਰੋਂ ਭੈਣ ਹੈ, ਹੁਣ ਜਿਹੜੀ ਭੈਣ ਪਹਿਲਾਂ ਹੰਬੀ ਹਾਰੀ ਹੁੰਦੀ ਸੀ, ਥੱਕੀ ਹਾਰੀ ਹੁੰਦੀ ਸੀ, ਉਹਦੇ ਅੰਦਰ ਇੰਨੀ ਖੁਸ਼ੀ, ਇੰਨਾ ਖੇੜਾ, ਇੰਨੀ ਭਰਪੂਰਤਾ ਹੈ ਕਿ ਉਹਦੇ ਖੇਤ ਆਬਾਦ ਹੋ ਗਏ, ਉੱਥੇ ਜੰਗਲ ਬੇਲੇ, ਉੱਥੇ ਬੜੇ ਸੋਹਣੇ ਬਾਗ ਬਗੀਚੇ ਹੋ ਗਏ ਅਤੇ ਬੜਾ ਸੋਹਣਾ ਤਬੇਲਾ ਸਜਾਇਆ ਪਿਆ, ਫੁੱਲ ਬੂਟੇ ਲੱਗ ਗਏ। ਉਹ ਜਿਹੜਾ ਘਰ ਜਦੋਂ ਛੱਡ ਕੇ ਗਿਆ ਸੀ ਇੱਕ ਸਧਾਰਨ ਜਿਹਾ ਘਰ ਸੀ, ਜਦੋਂ ਉਹ ਦੂਰ ਤੋਂ ਦੇਖਦਾ, ਨਿਗਾਹ ਮਾਰਦਾ, ਉਹਨੂੰ ਹੈਰਾਨੀ ਹੁੰਦੀ ਵੀ ਇੰਨਾ ਸੋਹਣਾ ਇਲਾਕਾ। ਉਹਦੀਆਂ ਅੱਖਾਂ ਮਤਲਬ ਚੁੰਧਿਆ ਜਾਂਦੀਆਂ ਨੇ ਦੇਖ ਕੇ ਉਸ ਇੰਨੇ ਸੋਹਣੇ ਇਲਾਕੇ ਨੂੰ ਦੇਖ ਕੇ। ਅਤੇ ਇੱਕ ਵਾਰੀ ਉਹਨੂੰ ਖੁਸ਼ੀ, ਉਹਨੂੰ ਇਹ ਡਰ ਹੁੰਦਾ ਵੀ ਮੇਰੀ ਭੈਣ ਕਿਉਂਕਿ ਔਰਤ ਹੈ, ਉਹ ਤੋਂ ਖੇਤੀ ਨਹੀਂ ਹੋਣੀ। ਉਹਨੂੰ ਤਾਂ ਇਹ ਲੱਗਦਾ ਸੀ ਵੀ ਸ਼ਾਇਦ ਉਹ ਮੇਰਾ ਖੇਤ ਉੱਜੜ ਗਿਆ ਹੋਣਾ, ਕਿਉਂਕਿ ਮੇਰੀ ਭੈਣ ਤੋਂ ਸਾਂਭਿਆ ਨਹੀਂ ਗਿਆ ਹੋਣਾ। ਪਰ ਉਹ ਦੰਗ ਰਹਿ ਜਾਂਦਾ। ਇੱਧਰੋਂ ਉਹਦੀ ਭੈਣ ਬੜੇ ਚਾਵਾਂ ਦੇ ਨਾਲ, ਜਦੋਂ ਪਤਾ ਹੁੰਦਾ ਕਿ ਅੱਜ ਮੇਰੇ ਭਾਈ ਨੇ ਆਉਣਾ, ਬੜੇ ਪ੍ਰਬੰਧ ਕਰਦੀ ਫੁੱਲਾਂ ਦੇ ਹਾਰ ਨਾਲ, ਬੜੇ ਗੁਲਦਸਤਿਆਂ ਦੇ ਨਾਲ, ਅਤੇ ਬੜੀਆਂ ਮਤਲਬ ਉਹਦੇ ਸਾਹਮਣੇ ਅੱਗੇ ਜਦੋਂ ਆਉਂਦਾ ਅਤੇ ਬੜੇ ਲੋਕਾਂ ਨਾਲ ਉਹਨੂੰ ਅੱਗੇ ਮਿਲਣ ਜਾਂਦੀ ਹੈ, ਘੁੱਟ ਕੇ ਗਲ ਲਾ ਕੇ ਮਿਲਦੀ ਹੈ ਉਹਦੇ ਭਾਈ ਨੂੰ। ਤਾਂ ਦੋਵੇਂ ਅੱਖਾਂ ਭਰ ਕੇ ਰੋਂਦੇ ਆ ਪਹਿਲਾਂ ਤਾਂ, ਫਿਰ ਬੈਠਦੇ ਆ, ਤਾਂ ਉੱਤੇ ਫੁੱਲਾਂ ਦੀ ਵਰਖਾ ਕਰਦੀ ਹੈ। ਤਾਂ ਭਾਈ ਨੂੰ ਇਹ ਹੈ ਵੀ ਭਾਈ ਦੇ ਅੰਦਰ ਇਹ ਗੱਲ ਹੁੰਦੀ ਹੈ ਕਿ ਭੈਣ ਹੁਣ ਇਸ ਗੱਲ ਦੇ ਤਾਕ 'ਚ ਮੈਨੂੰ ਪਿਆਰ ਨਾਲ ਪੇਸ਼ ਆ ਰਹੀ ਹੈ ਕਿ ਮੈਂ ਉਹਨੂੰ ਉਹ ਖਜ਼ਾਨੇ ਦੀ ਭਾਲ ਬਾਰੇ ਦੱਸੂੰਗਾ, ਤਾਂ ਇਸ ਖੁਸ਼ੀ 'ਚ ਭੈਣ ਮੇਰੀ ਜਿਹੜੀ ਸੇਵਾ ਕਰ ਰਹੀ ਹੈ, ਹੁਣ ਮੈਂ ਕਿਹੜੇ ਮੂੰਹ ਨਾਲ ਆਪਣੀ ਭੈਣ ਨੂੰ ਦੱਸੂੰਗਾ ਤੇ ਮੈਂ ਤਾਂ ਖਾਲੀ ਹੱਥ ਮੁੜ ਕੇ ਆ ਗਿਆ। ਚਲੋ ਜੀ, ਰੋਟੀ ਪਾਣੀ ਖਾਂਦੇ ਆ ਤਾਂ ਇਹ ਉਦਾਸ ਹੀ ਬੈਠਾ ਹੋਇਆ, ਇਹ ਚੁੱਪ ਚਪੀਤਾ ਖਾਣਾ ਖਾ ਲੈਂਦਾ। ਰਾਤ ਲੰਘਦੀ ਹੈ, ਰਾਤ ਨੂੰ ਭੈਣ ਹੁੰਦੀ ਹੈ ਵੀ ਭੈਣ ਸੋਚਦੀ ਵੀ ਕੋਈ ਗੱਲ ਕਰੂਗਾ, ਇਹ ਚੁੱਪ ਕਰਕੇ ਵੇਲੇ ਨਾਲ ਹੀ ਆਪਦਾ ਸੌਂ ਜਾਂਦਾ ਹੈ। ਇਹ ਤੋਂ ਗੱਲ ਨਹੀਂ ਹੁੰਦੀ ਸ਼ਰਮਿੰਦਗੀ ਨਾਲ। ਸਵੇਰੇ ਦਿਨ ਚੜ੍ਹੇ, ਤੜਕੇ ਤੜਕੇ, ਅਜੇ ਸੂਰਜ ਚੜ੍ਹਿਆ ਨਹੀਂ ਹੁੰਦਾ, ਇਹਦੀ ਭੈਣ ਇਹਨੂੰ ਉਠਾਉਂਦੀ ਹੈ, ਕਹਿੰਦੀ ਚੱਲ ਚੱਲ ਆਪਾਂ ਪੈਲੀਆਂ 'ਚ ਗੇੜਾ ਮਾਰਦੇ ਹਾਂ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਸਵੇਰ ਦੀ ਪ੍ਰਭਾਤ ਹੋਵੇ, ਜੰਗਲ ਦਾ ਇਲਾਕਾ ਹੋਵੇ, ਸੋਹਣੀਆਂ ਨਦੀਆਂ ਹੋਣ, ਬੇਲੇ ਹੋਣ, ਕਿੰਨੀ ਸੋਹਣੀ ਪ੍ਰਭਾਤ ਹੋਊਗੀ। ਉਹ ਭਰਾ ਜਦੋਂ ਆਲਾ ਦੁਆਲਾ ਦੇਖਦਾ ਥੋੜ੍ਹਾ, ਉਹਦੀਆਂ ਅੱਖ ਉਹਨੂੰ ਬੜਾ ਇੱਕ ਅੱਛਾ ਜਿਹਾ ਮਹਿਸੂਸ ਹੁੰਦਾ ਹੈ। ਤਾਂ ਹੁਣ ਉਹਦਾ ਦਿਲ ਕਰਦਾ ਵੀ ਮੈਂ ਆਪਣੀ ਭੈਣ ਨੂੰ ਸੱਚ ਦੱਸ ਦਿਆਂ ਵੀ ਮੈਂ ਹਾਰ ਕੇ ਆ ਗਿਆ। ਤਾਂ ਉਹ ਭੈਣ ਕਹਿੰਦੀ ਵੀ ਦੱਸ ਸੱਚ ਵੀ ਤੇਰਾ ਉਹ ਕੀ ਬਣਿਆ ਸੱਚ, ਜਿਹੜੇ ਕੰਮ ਲਈ ਤੂੰ ਗਿਆ ਸੀ। ਤਾਂ ਉਹਦੀ ਅੱਖ ਭਰ ਆਉਂਦੀ, ਕਹਿੰਦਾ ਭੈਣੇ ਮੈਂ ਹਾਰ ਗਿਆ, ਮੈਂ ਬੜੀ ਕੋਸ਼ਿਸ਼ ਕੀਤੀ, ਮੈਂ ਸੱਚ ਕਹਿੰਦਾ ਵੀ ਮੈਂ ਕੋਈ ਝੱਖ ਨਹੀਂ ਮਾਰੀ, ਮੈਂ ਉੱਥੇ ਵਿਹਲਾ ਟਾਈਮ ਪਾਸ ਕਰਕੇ ਨਹੀਂ ਆਇਆ। ਇਹ ਨਾ ਸੋਚੀਂ ਵੀ ਤੂੰ ਇੱਥੇ ਮਿਹਨਤ ਕਰਦੀ ਰਹੀ ਅਤੇ ਮੈਂ ਉੱਥੇ ਬਸ ਐਵੇਂ ਵਿਹਲੀਆਂ ਖਾਂਦਾ ਰਿਹਾ। ਮੈਂ ਸੱਚੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਨੂੰ ਰੱਤੀ ਭਰ ਵੀ ਨਹੀਂ ਪਤਾ ਲੱਗਿਆ। ਮੇਰੇ ਗੁਰੂ ਜੀ ਉਹਨਾਂ ਨੇ ਕਿਹਾ ਹੈ ਕਿ ਇਹ ਖਜ਼ਾਨਾ ਤੇਰੇ ਬਜ਼ੁਰਗਾਂ ਨੇ ਤੈਨੂੰ ਦਿੱਤਾ ਸੀ, ਇਹ ਤੇਰੀ ਧਰਤੀ ਦਾ ਖਜ਼ਾਨਾ, ਤੇਰੀ ਮਿੱਟੀ ਦਾ, ਤੇਰੀ ਵਿਰਾਸਤ ਚੋਂ, ਤੇਰੇ ਖੂਨ ਚੋਂ ਮਿਲਿਆ ਹੋਇਆ, ਇਹਨੂੰ ਤੂੰ ਹੀ ਖੋਜ ਸਕਦਾ ਹੈ, ਹੋਰ ਕੋਈ ਨਹੀਂ ਦੱਸ ਸਕਦਾ, ਅਤੇ ਮੈਨੂੰ ਕੁਛ ਨਹੀਂ ਪਤਾ ਲੱਗਿਆ। ਭੈਣ ਕਹਿੰਦੀ ਚੱਲ ਛੱਡ, ਕਹਿੰਦੀ ਖਜ਼ਾਨਾ ਲੱਭ ਗਿਆ। ਉਹ ਆਪਦੀ ਭੈਣ ਦੇ ਚਿਹਰੇ 'ਤੇ ਦੇਖਦਾ, ਕਹਿੰਦਾ ਕਮਾਲ ਦੀ ਗੱਲ ਹੈ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਉਹ ਕਹਿੰਦੀ ਮੈਨੂੰ ਲੱਗਿਆ ਵੀ ਤੂੰ ਵੀ ਕੋਈ ਹੋਰ ਖਜ਼ਾਨਾ ਲੱਭ ਲਏਗਾ ਅਤੇ ਹੋ ਸਕਦਾ ਤੂੰ ਆਪਣਾ ਖਜ਼ਾਨਾ ਲੱਭ ਲਵੇਂ, ਪਰ ਮੈਨੂੰ ਤਾਂ ਖਜ਼ਾਨਾ ਮਿਲ ਗਿਆ।
ਤੇ ਉਹ ਐਸਾ ਖਜ਼ਾਨਾ ਹੈਗਾ ਵੀ ਤੂੰ ਮਤਲਬ ਜੇ ਸੁਣੇਗਾ ਤਾਂ ਦੰਗ ਰਹਿ ਜਾਏਗਾ। ਉਹ ਕੀ ਕਰਦਾ ਹੈਗਾ, ਆਪਦੇ ਘਰੇ ਆ ਕੇ ਦੇਖਦਾ, ਆਸੇ-ਪਾਸੇ ਦੇਖਦਾ, ਉਹਨੂੰ ਐਂ ਹੁੰਦਾ ਵੀ ਕਿਸੇ ਸੋਨੇ ਦੇ ਅੰਬਾਰ ਲੱਗੇ ਹੋਣਗੇ, ਕੋਈ ਐਸੀ ਚੀਜ਼ ਪਈ ਹੋਊਗੀ ਘਰ 'ਚ। ਉਹ ਦੇਖਦਾ ਵੀ ਕੋਈ ਜਿਵੇਂ ਅੱਜ ਦੇ ਸਮੇਂ 'ਚ ਕਹੀਏ ਕੋਈ ਲਗਜ਼ਰੀ ਤਾਂ ਹੈ ਨਹੀਂ, ਕੋਈ ਰੋਇਲ ਚੀਜ਼ ਤਾਂ ਨਜ਼ਰ ਆ ਨਹੀਂ ਰਹੀ ਵੀ ਬੰਦਾ ਕਹੇ ਵੀ ਆਹ ਹਾ ਹਾ ਖਜ਼ਾਨੇ ਵਾਲੀ ਚੀਜ਼ ਹੈ। ਉਹ ਸੋਚਦਾ ਵੀ ਸਾਫ਼ ਸੁਥਰਾ ਹੀ ਹੈ ਘਰ, ਸੁਧਰਿਆ ਤਾਂ ਕੁਛ ਵੀ ਨਹੀਂ। ਤਾਂ ਉਹ ਫਿਰ ਹੌਸਲਾ ਕਰਕੇ ਪੁੱਛ ਲੈਂਦਾ ਵੀ ਭੈਣੇ ਤੂੰ ਤਾਂ ਕਹਿੰਦੀ ਸੀ ਖਜ਼ਾਨਾ ਮਿਲ ਗਿਆ, ਵੀ ਉਹ ਕਿੱਥੇ ਹੈ ਖਜ਼ਾਨਾ ਮੈਨੂੰ ਦੱਸ। ਕਹਿੰਦੀ ਤੂੰ ਇਹਨੂੰ ਨਜ਼ਰ ਨਹੀਂ ਆਇਆ ਹੈਗਾ? ਕਹਿੰਦਾ ਮੈਨੂੰ ਤਾਂ ਕਿਤੇ ਨਹੀਂ ਦਿਖਿਆ। ਉਹ ਕਹਿੰਦੀ ਮੇਰਾ ਚਿਹਰਾ ਦੇਖ ਪਹਿਲਾਂ ਤਾਂ। ਉਹ ਕਹਿੰਦਾ ਹਾਂ ਤੂੰ ਪਹਿਲਾਂ ਨਾਲੋਂ ਵੱਧ ਖੁਸ਼ ਹੈ। ਕਹਿੰਦੀ ਆਪਣੇ ਖੇਤ ਕਨੀ ਗੇੜਾ ਮਾਰ। ਕਹਿੰਦਾ ਹਾਂ ਖੇਤਾਂ 'ਚ ਪਹਿਲਾਂ ਨਾਲੋਂ ਜ਼ਿਆਦਾ ਬਹਾਰ ਹੈ। ਕਹਿੰਦੀ ਆਪਣੀ ਮਿੱਟੀ ਨੂੰ ਸੁੰਘ ਕੇ ਦੇਖ। ਕਹਿੰਦਾ ਹਾਂ ਮਿੱਟੀ 'ਚ ਪਹਿਲਾਂ ਨਾਲੋਂ ਵੱਧ ਸੁਗੰਧ ਹੈ। ਕਹਿੰਦੀ ਥੋੜ੍ਹਾ ਪਸ਼ੂਆਂ ਦੇ ਗੇੜਾ ਮਾਰ ਕੇ ਆ। ਕਹਿੰਦਾ ਹਾਂ ਪਸ਼ੂ ਨਰੋਏ ਹੈ। ਉਹ ਕਹਿੰਦਾ ਵੀ ਹਾਂ ਮੈਂ ਮੰਨਦਾ ਪਹਿਲਾਂ ਨਾਲੋਂ ਇੱਥੇ ਮਾਹੌਲ ਕੁਛ ਬਦਲਿਆ ਲੱਗਦਾ, ਸਵੇਰ ਬਹੁਤ ਸੋਹਣੀ ਹੋ ਗਈ ਹੈ। ਤੇ ਕਹਿੰਦਾ ਫਿਰ ਖਜ਼ਾਨਾ ਕਿੱਥੇ ਹੈ, ਤੈਨੂੰ ਖਜ਼ਾਨਾ ਕਿਵੇਂ ਮਿਲਿਆ, ਕੀ ਮਿਲਿਆ, ਮੇਰਾ ਦਿਲ ਕਾਹਲਾ ਪਈ ਜਾਂਦਾ, ਮੈਨੂੰ ਦੱਸ ਤਾਂ ਸਹੀ ਖਜ਼ਾਨਾ ਕੀ ਹੈ। ਭੈਣ ਕਹਿੰਦੀ ਵੀ ਆਪਾਂ ਇੱਕ ਗਲਤੀ ਕੀਤੀ। ਕਹਿੰਦੀ ਆਪਾਂ ਨਾ ਧਨ ਨੂੰ, ਸੰਪਤੀ ਨੂੰ, ਚੀਜ਼ਾਂ ਨੂੰ, ਸਾਧਨਾਂ ਨੂੰ ਖਜ਼ਾਨਾ ਸਮਝਦੇ ਰਹੇ। ਆਪਾਂ ਨੂੰ ਇਹ ਲੱਗਿਆ ਵੀ ਪਿਓ ਨੇ ਦੱਸਿਆ ਇੱਕ ਖਜ਼ਾਨਾ ਮਿਲੂਗਾ ਤੇ ਸਦਾ ਲਈ ਤੁਸੀਂ ਖੁਸ਼ ਰਹੋਗੇ, ਖੇੜੇ 'ਚ ਰਹੋਗੇ। ਆਪਾਂ ਨੂੰ ਇਹ ਲੱਗਾ ਕਿ ਬਹੁਤ ਸਾਰੀ ਦੌਲਤ ਮਿਲੂਗੀ, ਆਪਾਂ ਰਾਜੇ ਬਣ ਜਾਂਗੇ, ਆਪਣੇ ਨੌਕਰ ਚਾਕਰ ਹੋਣਗੇ ਤੇ ਆਪਾਂ ਆਪਣੇ ਕੋਲੇ ਖਜ਼ਾਨਾ ਆ ਜਾਊਗਾ। ਤੇ ਆਪਾਂ ਲਾਲਚ ਦੀ ਅੱਖ ਨਾਲ ਦੇਖਦੇ ਸੀ। ਕਹਿੰਦਾ ਫਿਰ ਖਜ਼ਾਨਾ ਕੀ ਹੈ? ਕਹਿੰਦੀ ਵੀ ਤੈਨੂੰ ਮੈਂ ਦੱਸਦੀ ਹਾਂ ਹੋਇਆ ਕੀ। ਜਦੋਂ ਤੂੰ ਚਲਾ ਗਿਆ ਪਿੱਛੋਂ ਮੈਂ ਖੇਤੀ ਕਰਦੀ ਸੀ, ਮੈਨੂੰ ਇਹ ਲੱਗਿਆ ਵੀ ਬਜ਼ੁਰਗਾਂ ਨੇ ਦੱਸਿਆ ਵੀ ਖਜ਼ਾਨਾ ਤਾਂ ਇੱਥੇ ਹੀ ਹੈ, ਕਿਤੇ ਗਿਆ ਤਾਂ ਹੈ ਨਹੀਂ, ਕੋਲੇ ਹੀ ਹੈ, ਕਿਉਂ ਨਾ ਮੈਂ ਵੀ ਲੱਭਾਂ। ਕਹਿੰਦੀ ਜਦੋਂ ਮੈਂ ਹਲ ਵਾਹੁੰਦੀ ਸੀ ਮੈਂ ਮਿੱਟੀ ਨੂੰ ਧਿਆਨ ਨਾਲ ਦੇਖਦੀ ਸੀ। ਜਦੋਂ ਮੈਂ ਮਿੱਟੀ ਨੂੰ ਦੇਖਦੀ ਫਿਰ ਮੈਂ ਕਹਿੰਦੀ ਹਰ ਰੋਜ਼ ਖੇਤ ਨੂੰ ਦੇਖਦੀ, ਇੱਕ ਸੁੰਨਾ ਖੇਤ ਧਰਤੀ ਦਾ ਜਿੱਥੇ ਕੁਛ ਨਹੀਂ ਹੁੰਦਾ, ਉਹਦੇ ਵਿੱਚੋਂ ਨਿੱਕੇ ਨਿੱਕੇ ਬੂਟੇ ਪੁੰਗਰਦੇ। ਜਦੋਂ ਬੂਟੇ ਪੁੰਗਰਦੇ ਫਿਰ ਉਹ 5 ਪੱਤੇ, 10 ਪੱਤੇ, 20 ਪੱਤੇ, ਫਿਰ ਉਹਨਾਂ ਨੂੰ ਇੱਕ ਦਾਣੇ ਤੋਂ ਇੱਕ ਬੂਟਾ 100-100 ਦਾਣਾ ਬਦਲੇ 'ਚ ਦਿੰਦਾ। ਇੱਕ ਬੀਜ ਡਿੱਗਦਾ ਧਰਤੀ ਦੇ ਵਿੱਚ, ਇੱਕ ਰੁੱਖ ਹੁੰਦਾ, ਰੁੱਖ ਦੇ ਉੱਤੇ ਫੁੱਲ ਲੱਗਦੇ, ਫਲ ਲੱਗਦੇ, ਸੈਂਕੜੇ ਪੰਛੀ ਖਾਂਦੇ, ਆਪਾਂ ਵੀ ਰੱਜਦੇ, ਹੋਰ ਪਰਿੰਦੇ ਵੀ ਰੱਜਦੇ। ਕਹਿੰਦੀ ਮੈਨੂੰ ਅਹਿਸਾਸ ਹੋਣ ਲੱਗਿਆ ਕਿ ਇਹ ਖਜ਼ਾਨਾ ਨਹੀਂ ਹੈਗਾ। ਮਿੱਟੀ ਜਿਹੜੀ ਸੁੰਨੀ ਧਰਤੀ ਇੰਨਾ ਕੁਛ ਪੈਦਾ ਕਰਕੇ ਸਾਡਾ ਢਿੱਡ ਭਰ ਦਿੰਦੀ ਹੈ, ਮਿੱਟੀ ਵੀ ਖਜ਼ਾਨਾ ਹੈ। ਇੱਕ ਰੁੱਖ ਜਦੋਂ ਉਹਦੀ ਲੱਕੜ ਸੁੱਕ ਜਾਂਦੀ ਹੈ ਉਹਦਾ ਹਲ ਬਣਾ ਲੈਂਦੇ ਹਾਂ, ਉਹੀ ਹਲ ਧਰਤੀ ਨੂੰ ਵਾਹੁੰਦਾ ਹੈ, ਤੇ ਉਹ ਸਾਡੇ ਲਈ ਕੀ ਖਜ਼ਾਨਾ ਨਹੀਂ ਹੈਗਾ। ਸਾਡੀ ਵੱਟ 'ਤੇ ਖੜ੍ਹੇ ਰੁੱਖ ਜਿਹਦੇ ਉੱਪਰ ਪੰਛੀ ਆ ਕੇ ਬੈਠਦੇ ਆ, ਪੰਛੀ ਸਾਡੇ ਖੇਤ ਦੇ ਕੀੜਿਆਂ ਨੂੰ ਚੁਗ ਲੈਂਦੇ ਆ ਤੇ ਸਾਡੀ ਫਸਲ ਨੂੰ ਕੀੜਿਆਂ ਤੋਂ ਬਚਾ ਲੈਂਦੇ ਆ ਤੇ ਆਪ ਵੀ ਫਲ ਫੁੱਲ ਖਾ ਲੈਂਦੇ ਆ ਤੇ ਸਾਨੂੰ ਵੀ ਫਲ ਫੁੱਲ ਮਿਲ ਜਾਂਦੇ ਆ। ਕੀ ਉਹ ਪੰਛੀ ਖਜ਼ਾਨਾ ਨਹੀਂ ਹੈਗੇ? ਕੀ ਜਿਹੜੀ ਹਵਾ ਹੈ ਜਦੋਂ ਸੂਰਜ ਚੜ੍ਹਦਾ ਹੈਗਾ, ਜਿਹੜੀ ਉਹਦੀ ਗਰਮੀ ਹੈ ਜਿਹਦੇ ਕਰਕੇ ਫਲਾਂ 'ਚ ਰਸ ਪੈਂਦਾ ਹੈਗਾ, ਕੀ ਉਹ ਖਜ਼ਾਨਾ ਨਹੀਂ ਹੈਗਾ? ਕੀ ਉਹ ਬਰਸਾਤ ਜਿਹੜੀ ਮੀਂਹ ਵਰਦਾ ਹੈਗਾ, ਜਦੋਂ ਕਣੀਆਂ ਪੈਂਦੀਆਂ ਨੇ, ਬਹਾਰ ਦੀ ਰੁੱਤ ਆਉਂਦੀ ਹੈ ਤੇ ਫਸਲਾਂ ਝੂਮਦੀਆਂ ਨੇ, ਆਪਣਾ ਨੱਚਣ ਨੂੰ ਜੀ ਕਰਦਾ, ਕੀ ਉਹ ਖਜ਼ਾਨਾ ਨਹੀਂ ਹੈਗਾ? ਇਹ ਜਿਹੜੇ ਪਸ਼ੂ ਨੇ ਆਪਾਂ ਨੂੰ ਆਪਣਾ ਢਿੱਡ ਭਰਦੇ ਹੈਗੇ ਆ, ਆਪਾਂ ਨੂੰ ਪਾਲਦੇ ਆ, ਆਪਾਂ ਇਹਨਾਂ ਨੂੰ ਸਾਂਭਦੇ ਹੈਗੇ ਆ। ਕਹਿੰਦੇ ਜਦੋਂ ਮੈਂ ਸਾਰਾ ਕੁਛ ਕੀਤਾ ਤਾਂ ਮੈਨੂੰ ਇਹ ਲੱਗਿਆ ਵੀ ਅਸਲ ਖਜ਼ਾਨਾ ਤਾਂ ਸਾਡੇ ਕੋਲ ਹੈਗਾ ਹੀ ਹੈ, ਸਾਡੀਆਂ ਅੱਖਾਂ ਦੇ ਸਾਹਮਣੇ ਹੀ ਹੈ, ਪਰ ਸਾਡੀਆਂ ਅੱਖਾਂ 'ਤੇ ਪਰਦਾ ਪਿਆ ਹੋਇਆ।
ਕਿ ਅਸੀਂ ਚੀਜ਼ਾਂ ਨੂੰ ਲਾਲਚ ਦੀ ਅੱਖ ਨਾਲ ਦੇਖਿਆ ਸੀ, ਇਸ ਕਰਕੇ ਸਾਨੂੰ ਖਜ਼ਾਨਾ ਨਹੀਂ ਸੀ ਨਜ਼ਰ ਆ ਰਿਹਾ। ਸਾਨੂੰ ਸਾਡੀ ਭੁੱਖ ਬਹੁਤ ਵੱਡੀ ਸੀ ਤੇ ਉਹ ਪੂਰੀ ਨਹੀਂ ਸੀ ਹੋ ਰਹੀ। ਜਦੋਂ ਕਹਿੰਦੀ ਮੇਰੀ ਅੱਖ ਤੋਂ ਇਹ ਪਰਦਾ ਹਟਿਆ ਤਾਂ ਮੈਨੂੰ ਉਹ ਸਾਰਾ ਖਜ਼ਾਨਾ ਦਿਖ ਗਿਆ। ਤੇ ਕਹਿੰਦੀ ਜੇ ਤੂੰ ਮੇਰੀ ਅੱਖ ਨਾਲ ਦੇਖੇ ਨਾ, ਮੇਰੇ ਲਈ ਤੂੰ ਮੇਰਾ ਭਾਈ ਹੈ, ਅੱਜ ਆਪਾਂ ਬੈਠੇ ਹਾਂ ਪਿਆਰ ਦੀਆਂ ਗੱਲਾਂ ਕਰ ਰਹੇ ਹਾਂ, ਤੂੰ ਵੀ ਇੱਕ ਖਜ਼ਾਨਾ ਹੈ ਤੇ ਇੱਥੋਂ ਦੀ ਹਰ ਇੱਕ ਚੀਜ਼ ਖਜ਼ਾਨਾ ਹੈਗੀ ਹੈ। ਆਪਾਂ ਸਾਰੇ ਮਿਲ ਕੇ ਇੱਕ ਜੀਵਨ ਜਿਉਂ ਰਹੇ ਹਾਂ। ਆਪਣੇ ਬਜ਼ੁਰਗਾਂ ਨੇ ਇਹ ਗੱਲ ਰਮਜ਼ ਦੇ ਵਿੱਚ ਕਹੀ ਸੀ ਕਿ ਨਾ ਲਾਲਚ ਕਰਿਓ, ਨਾ ਫਰੇਬ ਕਰਿਓ, ਜ਼ਿੰਦਗੀ ਨੂੰ, ਕੁਦਰਤ ਨੂੰ ਖੁੱਲ੍ਹੀ ਅੱਖ ਨਾਲ ਦੇਖਿਓ, ਸੱਚ ਦੀ ਅੱਖ ਨਾਲ ਦੇਖਿਓ ਤੇ ਲਾਲਚ ਫਰੇਬ ਤੋਂ ਹਟ ਕੇ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਡੇ ਅੰਦਰੋਂ ਪਿਆਰ, ਮੁਹੱਬਤ, ਸੱਚਾਈ ਫੁੱਟੂਗੀ ਤੇ ਤੁਸੀਂ ਹਮੇਸ਼ਾ ਖੁਸ਼ ਰਹੋਗੇ। ਤਾਂ ਇਹ ਕਹਿੰਦੀ ਅਸਲ ਜਿਹੜੀ ਖੁਸ਼ੀ ਉਹ ਜਿਹੜੀ ਖਜ਼ਾਨਾ ਉਹ ਖੁਸ਼ੀ ਹੈ, ਖੇੜਾ ਆਨੰਦ ਹੈ। ਆਪਾਂ ਸਾਰਾ ਕੁਛ ਉਸ ਖੁਸ਼ੀ ਨੂੰ ਹਾਸਲ ਕਰਨ ਲਈ ਕਰਦੇ ਹਾਂ ਤੇ ਉਹ ਸਾਡੇ ਕੋਲੇ ਹੁੰਦੀ ਹੈ। ਅਸਲ ਖਜ਼ਾਨਾ ਇਹੀ ਹੈ। ਕਹਿੰਦੇ ਆ ਕਿ ਉਸ ਦਿਨ ਤੋਂ ਉਹਨਾਂ ਨੂੰ ਖਜ਼ਾਨਾ ਮਿਲ ਗਿਆ। ਉਹਨਾਂ ਦੀ ਪੀੜ੍ਹੀ ਅੱਜ ਤੱਕ ਵੀ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਹੀ ਹੈ ਕੁਦਰਤ ਦੀ ਗੋਦ ਦੇ ਵਿੱਚ, ਕੁਦਰਤ ਨੂੰ ਮਾਣਦੇ ਹੋਏ, ਕੁਦਰਤ ਨੂੰ ਪਿਆਰ ਕਰਦੇ ਹੋਏ। ਇਹ ਸੀ ਅੱਜ ਦੀ ਕਹਾਣੀ ਖਜ਼ਾਨਾ। ਨੀਮ ਹਕੀਮ ਖਤਰਾ ਜਾਨ, ਜਾਂ ਤੁਸੀਂ ਇਹ ਵੀ ਸੁਣਿਆ ਹੋਣਾ ਕਿ ਮਾੜੀ ਦਾਈ ਨਿਆਣਾ ਮਾਰ ਦਿੰਦੀ ਹੈ। ਤੇ ਇਹ ਕਿੱਸਾ ਕਿੱਥੋਂ ਬਣਿਆ? ਕਿਸੇ ਨੇ ਲਤੀਫਾ ਸੁਣਾਇਆ ਬਹੁਤ ਸੋਹਣਾ। ਕਹਿੰਦੇ ਕੋਈ ਮੇਰੇ ਵਰਗਾ ਹੁੰਦਾ ਜਿਹਨੂੰ ਕਾਹਲ ਹੁੰਦੀ ਹੈ ਵੀ ਯਾਰ ਛੇਤੀ ਛੇਤੀ ਪੈਸੇ ਪੂਸੇ ਕਮਾਉਣ ਲੱਗ ਜਾਈਏ, ਤਾਂ ਉਹਨੂੰ ਕੋਈ ਕਹਿੰਦਾ ਯਾਰ ਲੋਕ ਬਿਮਾਰ ਬਹੁਤ ਹੁੰਦੇ ਆ, ਤੂੰ ਦਵਾਈ ਬੂਟੀ ਵਾਲਾ ਕੰਮ ਸਿੱਖ ਲੈ, ਹਕੀਮ ਬਣ ਜਾ ਤੇ ਇਹਦੇ 'ਚ ਕਮਾਈ ਬਹੁਤ ਹੋਊਗੀ। ਉਹ ਜਾਂਦਾ ਕਿਸੇ ਬਜ਼ੁਰਗ ਹਕੀਮ ਦਾ ਚੇਲਾ ਬਣ ਜਾਂਦਾ ਤੇ ਬਜ਼ੁਰਗ ਹਕੀਮ ਉਹਨੂੰ ਕਹਿੰਦਾ ਵੀ ਚੱਲ ਆਪਾਂ ਪਹਾੜਾਂ 'ਤੇ ਬੂਟੀਆਂ ਬਾਟੀਆਂ ਲੈ ਕੇ ਆਈਏ ਤੇ ਮੇਰੇ ਨਾਲ ਚੱਲ। ਜਦੋਂ ਲੰਬਾ ਸਫ਼ਰ ਤੈਅ ਕਰਦੇ ਆ, ਜਦੋਂ ਜਾਂਦੇ ਜਾਂਦੇ ਕੀ ਹੁੰਦਾ, ਰਸਤੇ ਦੇ ਵਿੱਚ ਇੱਕ ਥਾਂ 'ਤੇ ਰੌਲਾ ਜਿਹਾ ਪਿਆ ਹੁੰਦਾ ਤੇ ਉੱਥੇ ਜਾ ਕੇ ਦੇਖਦੇ ਆ ਵੀ ਕੀ ਹੋਇਆ। ਤਾਂ ਉਹ ਮਾਰੂਥਲ ਦੇ ਇਲਾਕੇ ਦੇ ਵਿੱਚੋਂ ਜਦੋਂ ਗੁਜ਼ਰ ਰਹੇ ਸੀ ਤਾਂ ਉਹ ਕਿਸੇ ਦੇ ਊਠ ਦੇ ਗਲ ਦੇ ਵਿੱਚ ਖਰਬੂਜਾ ਫਸ ਜਾਂਦਾ ਹੈ। ਹੁਣ ਉਹ ਊਠ ਦਾ ਸਾਹ ਨਹੀਂ ਆਉਂਦਾ ਤੇ ਉਹਦੇ ਮੂੰਹ 'ਚੋਂ ਝੱਗ ਨਿਕਲਦੀ ਹੈ ਤੇ ਉਹ ਉਸਲ ਵੱਟੇ ਲਈ ਜਾਂਦਾ ਹੈ ਤੇ ਉਹ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ, ਤੇ ਮਾਲਕ ਰੋਈ ਜਾਂਦਾ ਵੀ ਮੇਰੇ ਊਠ ਨੇ ਮਰ ਜਾਣਾ। ਤੇ ਹਕੀਮ ਕਹਿੰਦਾ ਕੋਈ ਗੱਲ ਨਹੀਂ, ਇਹਨੂੰ ਲੰਮਾ ਪਾਓ, ਦੋ ਚਾਰ ਬੰਦੇ ਨੂੰ ਕਾਬੂ ਕਰੋ, ਉਹਦਾ ਗਲ ਫੜਦੇ ਆ, ਉਹਨੂੰ ਲੰਮਾ ਪਾਉਂਦੇ ਆ। ਜਿੱਥੇ ਉਹਦਾ ਗਲਾ ਫੁੱਲਿਆ ਹੁੰਦਾ ਹੈ, ਖਰਬੂਜਾ ਉਹਦੇ ਗਲ 'ਚ ਫਸਿਆ ਹੁੰਦਾ ਹੈ। ਹਕੀਮ ਕੀ ਕਰਦਾ, ਉਹਦੇ ਗਲੇ 'ਤੇ ਮਾਰਦਾ ਕੂਹਣੀ, ਕੂਹਣੀ ਮਾਰ ਕੇ ਕੀ ਹੁੰਦਾ, ਜਿਹੜਾ ਖਰਬੂਜਾ ਉਹ ਫੁੱਟ ਜਾਂਦਾ ਤੇ ਉਹਨੂੰ ਸਾਹ ਆਉਣ ਲੱਗ ਜਾਂਦਾ ਤੇ ਉਹ ਜਿਹੜਾ ਊਠ ਹੈ ਉਹ ਠੀਕ ਹੋ ਜਾਂਦਾ। ਠੀਕ ਹੋ ਜਾਂਦਾ ਤੇ ਚੇਲਾ ਸੋਚਦਾ ਵੀ ਯਾਰ ਆਹ ਤਾਂ ਕੰਮ ਹੀ ਬੜਾ ਸੌਖਾ ਯਾਰ, ਵੀ ਇਹ ਕੋਈ ਕਿਹੜੀ ਮਤਲਬ ਆਪੇ ਤਾਂ ਆਸਾਨ ਜਿਹੀ ਚੀਜ਼ ਹੈ। ਤਾਂ ਉਹ ਕੀ ਕਰਦਾ, ਔਖਾ ਸੌਖਾ ਉਹਦੇ ਕੋਲੇ 2-4 ਮਹੀਨੇ ਜਾਂ 6 ਮਹੀਨੇ ਹਕੀਮ ਕੋਲੇ ਲਾਉਂਦਾ, ਤਾਂ ਉਹ ਮੋਟੀਆਂ ਮੋਟੀਆਂ ਚੀਜ਼ਾਂ ਦੇਖ ਲੈਂਦਾ, ਉਹਨੂੰ ਐਂ ਲੱਗਦਾ ਵੀ ਬਸ ਆਪਾਂ ਤਾਂ ਹਕੀਮ ਬਣ ਗਏ, ਐਵੇਂ 12 ਸਾਲਾਂ ਕਿੱਥੇ, ਮਤਲਬ 12 ਸਾਲ ਕਿੱਥੇ ਮੱਥਾ ਮਾਰਾਂਗੇ ਇਹ ਬਾਬੇ ਨਾਲ। ਚਲੋ ਉਹਦਾ ਵਿਆਹ ਹੋ ਜਾਂਦਾ ਹੈ ਤੇ ਵਿਆਹ ਵੀ ਚੰਗੀ ਥਾਂ 'ਤੇ ਹੋ ਜਾਂਦਾ ਵੀ ਮੁੰਡਾ ਹਕੀਮ ਹੈ ਜੀ, ਵਧੀਆ ਰੁਪਈਏ ਕਮਾਉਂਦਾ ਤੇ ਉਹਦੀ ਚੜ੍ਹਾਈ ਹੋ ਜਾਂਦੀ ਹੈ ਸਾਰੇ ਪਾਸੇ। ਤੇ ਹੁਣ ਇਹ ਜਿਹੜੇ ਨਵੇਂ ਬਣੇ ਹਕੀਮ ਜੀ ਨੇ, ਇਹ ਸਹੁਰੇ ਜਾਂਦੇ ਆ, ਸਹੁਰੇ ਜਾਂਦੇ ਆ ਤੇ ਸਾਰੇ ਜਾਣੇ, ਕੋਈ ਸਾਲੀ ਨਬਜ਼ ਦਿਖਾਉਂਦੀ ਹੈ, ਕੋਈ ਰਿਸ਼ਤੇਦਾਰ ਨਬਜ਼ ਦਿਖਾਉਂਦਾ, ਦੇਖੀ ਐਂ ਕਰਕੇ ਤੇ ਸਾਰਿਆਂ ਨੂੰ ਇਹ ਨੁਸਖੇ ਦੱਸਦਾ। ਅਗਲੇ ਦਿਨ ਕੀ ਹੁੰਦਾ ਹੈ ਕਿ ਉੱਥੇ ਗੁਆਂਢੀਆਂ ਦੇ ਘਰੇ ਇੱਕ ਘਟਨਾ ਵਾਪਰਦੀ ਹੈ ਤੇ ਉਹ ਸੱਦ ਕੇ ਲੈ ਜਾਂਦੇ ਆ, ਕਹਿੰਦੇ ਵੀ ਇਹਨੂੰ ਬੁਲਾਓ, ਤੁਹਾਡਾ ਜਿਹੜਾ ਜਵਾਈ ਹੈ ਹਕੀਮ ਹੈ। ਤੇ ਹਕੀਮ ਜੀ ਕਹਿੰਦੇ ਗੱਲ ਹੀ ਕੋਈ ਨਹੀਂ, ਦੱਸੋ।
ਹੁਣ ਉਹਨੇ ਕੁਝ ਖਾਧਾ ਹੁੰਦਾ ਤੇ ਉਹਦੇ ਗਲ 'ਚ ਕੁਝ ਐਸਾ ਫਸ ਜਾਂਦਾ ਤੇ ਉਹ ਵਿਚਾਰੀ ਨੂੰ ਸਾਹ ਨਹੀਂ ਆਉਂਦਾ। ਤਾਂ ਉਹ ਕਹਿੰਦੇ ਵੀ ਇਹਦੇ ਗਲ 'ਚ ਬੁਰਕੀ ਫਸ ਗਈ ਜਾਂ ਕਹਿ ਲਓ ਵੀ ਕੋਈ ਇਹੋ ਜਿਹੀ ਚੀਜ਼ ਖਾਧੀ ਹੈ, ਉਹ ਇੱਥੇ ਫਸ ਗਈ ਤੇ ਹੁਣ ਇਹਨੂੰ ਸਾਹ ਨਹੀਂ ਆ ਰਿਹਾ। ਹੁਣ ਹਕੀਮ ਜੀ ਨੂੰ ਆਪਦੇ ਉਸਤਾਦ ਦਾ ਕਿੱਸਾ ਯਾਦ ਆ ਜਾਂਦਾ, ਉਹਨੂੰ ਸੋਚਦਾ ਵੀ ਉਹਨੇ ਊਠ ਕਿਵੇਂ ਬਚਾਇਆ ਸੀ। ਤਾਂ ਉਵੇਂ ਹੀ ਕਹਿੰਦਾ ਵੀ ਐਂ ਕਰੋ, ਬੀਬੀ ਨੂੰ ਪਾਓ ਲੰਮਾ, ਇਹਦੀਆਂ ਬਾਹਾਂ ਲੱਤਾਂ ਫੜੋ, ਇੱਕ ਬੰਦਾ ਇਹਦਾ ਸਿਰ ਫੜੋ। ਜਦੋਂ ਕਰ ਲੈਂਦੇ ਆ ਤਾਂ ਉਹ ਗਰਦਨ ਤੇ ਐਂ ਕਰਦਾ, ਮਾਰਦਾ ਜ਼ੋਰ ਨਾਲ ਕੂਹਣੀ। ਹੋਣਾ ਕੀ ਸੀ, ਬੇਬੇ ਪਾਰ ਬੋਲ ਜਾਂਦੀ ਹੈ ਤੇ ਪਾਰ ਬੋਲ ਜਾਂਦੀ ਹੈ ਤਾਂ ਉੱਥੇ ਹਾਹਾਕਾਰ ਮੱਚ ਜਾਂਦੀ ਹੈ, ਰੋਣਾ ਧੋਣਾ ਹੋ ਜਾਂਦਾ ਹੈ। ਤਾਂ ਉੱਥੋਂ ਕਿਸੇ ਨੇ ਉਹਦੇ ਮੂੰਹ ਤੇ ਕਿਹਾ, ਕਹਿੰਦਾ ਨੀਮ ਹਕੀਮ ਖਤਰਾ ਏ ਜਾਨ, ਤੇ ਜਿਹੜਾ ਮਾੜਾ ਹਕੀਮ ਹੈ ਉਹ ਜਾਨ ਦਾ ਖਤਰਾ ਹੈ। ਤਾਂ ਕਹਿੰਦੇ ਆ ਕਿ ਇਹ ਲਤੀਫਾ ਕਿਸੇ ਇਹੋ ਜਿਹੀ ਗੱਲ ਤੋਂ ਹੀ ਬਣਿਆ ਹੋਣਾ ਹੈ। ਸੋ ਇਹ ਸੀ ਅੱਜ ਦਾ ਮੁਹਾਵਰਾ, ਨੀਮ ਹਕੀਮ ਖਤਰਾ ਏ ਜਾਨ, ਤੇ ਮਾੜੀ ਦਾਈ ਨਿਆਣਾ ਮਾਰ ਦਿੰਦੀ ਹੈ।